18 ਦਿਨ ਬਾਅਦ ਵੀ ਕਿਸੇ ਵੀ ਨਤੀਜੇ ਦੇ ਉੱਤੇ ਯੂਨੀਵਰਸਿਟੀ ਪ੍ਰਸ਼ਾਸਨ ਨਹੀਂ ਪਹੁੰਚ ਸਕਿਆ, ਜਿਸ ਕਰਕੇ ਜਿਹੜਾ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਹੈ ਉਹ ਬਰਕਰਾਰ ਹੈ। ਇਹੋ ਜਿਹੀ ਕੀ ਮਜਬੂਰੀ ਹੈ ਤੁਹਾਡੀ ਹਾਲੇ ਤੱਕ ਵੀ ਤੁਹਾਨੂੰ 18 ਸਾਲ ਦੀ ਉਮਰ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਉਤਰਨਾ ਪਿਆ?
ਅਗਰ ਉਹ ਯੂਨੀਵਰਸਿਟੀ ਮੇਰੇ ਲਈ ਸੇਫ ਨਹੀਂ ਹੋਏਗੀ ਜਿੱਥੇ ਮੈਂ ਆਪਣੀ ਗੱਲ ਨਾ ਰੱਖ ਪਾਵਾਂ, ਤਾਂ ਫਿਰ ਮੈਂ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦਾ ਮੇਰਾ ਕੋਈ ਫਾਇਦਾ ਹੀ ਨਹੀਂ ਹੈਗਾ। ਅਗਰ ਤੁਹਾਨੂੰ ਪਤਾ ਨਾ ਕਿ ਕੁਝ ਗਲਤ ਹੋ ਰਿਹਾ ਤੇ ਤੁਹਾਨੂੰ ਪਤਾ ਕਿ ਮੈਂ ਉਹਦੇ ਲਈ ਲੜਨਾ ਹੈ, ਫਿਰ ਏਜ ਮੈਟਰ ਨਹੀਂ ਕਰਦੀ।
ਤੁਹਾਨੂੰ ਭਰੋਸਾ ਵੀ ਦਵਾਇਆ ਗਿਆ ਕਿ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਨੇ ਕਰਾਈਆਂ ਜਾਣਗੀਆਂ, ਤਰੀਕਾਂ ਦਾ ਐਲਾਨ ਹੋ ਜਾਏਗਾ।
ਉਹ ਪਰਖ ਰਹੇ ਨੇ, ਕੀ ਪਤਾ ਬੱਚੇ ਇੰਨੇ ਟਾਈਮ ਦੇ ਵਿੱਚ ਜਿਹੜੇ ਨੇ ਠੰਡੇ ਜੇ ਪੈ ਜਾਣ।
ਯੂਨੀਵਰਸਿਟੀ ਪ੍ਰਸ਼ਾਸਨ ਕਿਤੇ ਨਾ ਕਿਤੇ ਅਣਗਹਿਲੀ ਕਰ ਰਿਹਾ, ਫਿਰ ਵੀ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਉਹਨਾਂ ਨੂੰ ਲੱਗਦਾ ਕਿ ਅਸੀਂ ਠੰਡੇ ਪੈ ਜਾਵਾਂਗੇ, ਪਰ ਸਾਡਾ ਹੌਸਲਾ ਦਿਨ ਬਰ ਦਿਨ ਵੱਧ ਰਿਹਾ ਹੈ। ਤਾਂ ਇਹ ਆਪਣਾ ਬਚ ਕੇ ਰਹਿਣ। ਸਟੂਡੈਂਟਸ ਹੁਣ ਇਸ ਲੜਾਈ ਦੇ ਵਿੱਚ ਇਕੱਲੇ ਨਹੀਂ ਹੈਗੇ, ਸਾਡੇ ਨਾਲ ਬਾਕੀ ਜਥੇਬੰਦੀਆਂ ਵੀ ਨੇ।
Punjab ਸਰਕਾਰ ਦੇ ਹੱਥ ਵੱਸ ਨਹੀਂ ਹੈਗਾ ਕਿ ਉਹ ਪੰਜਾਬ ਯੂਨੀਵਰਸਿਟੀ ਦਾ ਰੱਖ ਰਖਾਵ ਕਰ ਸਕੇ ਤੇ ਪੰਜਾਬ ਯੂਨੀਵਰਸਿਟੀ ਨੂੰ ਸਾਂਭ ਸਕੇ। ਕੇਂਦਰ ਸਰਕਾਰ ਯੂਨੀਵਰਸਿਟੀ ਤੇ ਭਾਰੂ ਹੋ ਰਹੀ ਹੈ ਕਿਉਂਕਿ ਕੇਂਦਰ ਸਰਕਾਰ ਲਗਾਤਾਰ ਫੰਡ ਮੁਹੱਈਆ ਕਰਾਉਂਦੀ ਰਹੀ ਹੈ ਯੂਨੀਵਰਸਿਟੀ। ਇਹ ਨੌਬਤ ਇਸੇ ਲਈ ਆਈ ਹੈ ਕਿ Punjab ਸਰਕਾਰ ਹਮੇਸ਼ਾ ਤੋਂ ਕਮਜ਼ੋਰ ਰਹੀ ਹੈ, ਫਾਈਨਾਂਸ਼ਲੀ ਯੂਨੀਵਰਸਿਟੀ ਨੂੰ ਹੈਲਪ ਨਹੀਂ ਕਰ ਪਾਈ।
ਕਰਜ਼ੇ ਤੋਂ ਕਰਜ਼ਾ ਲੈ ਕੇ ਸਾਰੇ ਪੈਸੇ ਦੂਸਰੀ ਜਗ੍ਹਾ ਇਨਵੈਸਟ ਕਰ ਰਹੇ ਨੇ। ਇਹ ਚੁੱਪ ਬੈਠੀ ਹੈ ਸਰਕਾਰ, ਇੰਨੀਆਂ ਜ਼ਿਆਦਾ ਮਾੜੀਆਂ ਹੋਈਆਂ ਹੋਈਆਂ ਨੇ, ਇਹ ਆਪਣਾ ਫਾਇਦਾ ਸੋਚ ਕੇ ਇਹ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਵੇਚੀ ਜਾ ਰਹੇ ਨੇ।
Punjab ਹੀ ਇੱਕ ਇੱਦਾਂ ਦੀ ਸਟੇਟ ਹੈ ਜਿਹਦੀ ਕੋਈ ਰਾਜਧਾਨੀ ਨਹੀਂ। ਇਸ ਯੂਨੀਵਰਸਿਟੀ ਦੇ ਵਿੱਚ ਆਜ਼ਾਦੀ ਹੈ ਕਿ ਤੁਸੀਂ ਪੰਜਾਬੀ ਦੇ ਵਿੱਚ ਗੱਲ ਕਰ ਸਕੋ?
ਸਾਨੂੰ ਇਹੀ ਤਾਂ ਸਿਖਾਇਆ ਜਾਂਦਾ ਕਿ ਤੁਸੀਂ ਆਪਣੀ ਗੱਲ ਕਿਵੇਂ ਰੱਖਣੀ ਹੈ, ਜਿਵੇਂ ਮਰਜ਼ੀ ਰੱਖੋ। ਇੰਗਲਿਸ਼ ਤੇ ਹਿੰਦੀ ਜ਼ਿਆਦਾ ਯੂਜ਼
ਜ਼ਿਆਦਾ ਹਿੰਦੀ ਤੇ ਅੰਗਰੇਜ਼ੀ ਨੂੰ ਦਿੱਤੀ ਜਾਂਦੀ ਹੈ।
ਜੀ, ਇੰਗਲਿਸ਼ ਤੇ ਹਿੰਦੀ ਨੂੰ ਜ਼ਿਆਦਾ ਦਿੱਤੀ ਜਾਂਦੀ।
ਕਿਸ ਤਰੀਕੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ ਉਹਨਾਂ ਚੀਜ਼ਾਂ ਦਾ?
ਸੰਘੀਆਂ ਦੀ ਗੱਲ ਕੀਤੀ ਨਾ, ਜੇ ਤਾਂ ਉਹਨਾਂ ਦੀ ਸੋਚ ਦੇ ਵਿੱਚ ਖੋਟ ਆ, ਉਹਨਾਂ ਨੇ ਤਾਂ ਛੋਟੀ ਛੋਟੀ ਜਿਹੀ ਡਰੈਸ ਦੇ ਵਿੱਚ ਵੀ ਉਹਨਾਂ ਨੇ ਕਮੀ ਕੱਢ ਦੇਣੀ ਹੈ।
ਪੰਜਾਬੀਆਂ ਦੇ ਨਾਲ ਧੱਕਾ ਹੁੰਦਾ, ਕਹਿੰਦੇ ਸੀ ਯੂਨੀਵਰਸਿਟੀ ਦੇ ਵਿੱਚ ਜਥੇਬੰਦੀਆਂ ਨੂੰ Punjab, ਹਰਿਆਣਾ, ਹਿਮਾਚਲ ਵਿਦਿਆਰਥੀਆਂ ਦੇ ਨਾਮ ਤੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੀਸੀ ਮੈਮ ਬੱਚਿਆਂ ਨੂੰ ਹਰਿਆਣੇ ਦੇ ਬੱਚਿਆਂ ਨੂੰ ਇਕੱਠੇ ਬਿਠਾ ਕੇ ਬੋਲ ਰਹੇ ਨੇ ਕਿ ਵੀ ਤੁਹਾਡੇ ਨਾਲ ਤਾਂ ਵਿਤਕਰਾ ਕਰ ਰਹੇ ਨੇ, ਸਾਰੇ ਕਹੀ ਜਾਂਦੇ ਨੇ ਪੰਜਾਬ ਯੂਨੀਵਰਸਿਟੀ Punjab ਦੀ ਹੈ, ਚੰਡੀਗੜ੍ਹ Punjab ਦਾ ਹੈ।
ਪੱਗ ਵਾਲਿਆਂ ਨਾਲ ਜਾਂ ਪੰਜਾਬੀਆਂ ਨਾਲ ਇੱਥੇ ਧੱਕਾ ਹੁੰਦਾ ਹੈ।
ਵਿਤਕਰਾ ਤਾਂ ਕਰਦੇ ਨੇ ਇਹ, ਇਹ ਚੀਜ਼ ਦਿਖਦੀ ਵੀ ਹੈਗੀ ਹੈ। ਆਪਣੀ ਰਾਜਧਾਨੀ ਦੇ ਵਿੱਚ ਆਉਣ ਲਈ ਤੁਹਾਡੇ ਤੇ ਰੋਕ ਲਾਈ ਜਾ ਰਹੀ ਹੈ ਤਾਂ ਤੁਹਾਨੂੰ ਗੁੱਸਾ ਨਹੀਂ ਆਊਗਾ ਕਿ ਇਹ ਧਰਨਾ ਆਊਟਸਾਈਡਰਸ ਚਲਾ ਰਹੇ ਨੇ? ਜੇ ਇਹਨਾਂ ਨੂੰ ਪੁੱਛੀਏ, ਆਊਟਸਾਈਡਰਸ ਉਹ ਨੇ ਜਿਨ੍ਹਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਹਮਦਰਦੀ ਹੈ, ਜੋ ਉਹਨੂੰ ਬਚਾਉਣ ਲਈ ਆ ਰਹੇ ਨੇ, ਜਾਂ ਫਿਰ ਉਹ ਸੈਂਟਰ ਗਵਰਨਮੈਂਟ ਹੈ?
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਅੱਜ ਦੀ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋਏ ਹਾਂ ਕਿਉਂਕਿ ਲਗਾਤਾਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਹੈ, ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਮਾਮਲਾ ਹੈ, ਗਰਮਾਉਂਦਾ ਜਾ ਰਿਹਾ ਹੈ। ਅੱਜ ਵਿਦਿਆਰਥੀਆਂ ਦੇ ਸੰਘਰਸ਼ ਦਾ 18ਵਾਂ ਦਿਨ ਹੈ ਔਰ 18 ਦਿਨ ਬਾਅਦ ਵੀ ਕਿਸੇ ਵੀ ਨਤੀਜੇ ਦੇ ਉੱਤੇ ਯੂਨੀਵਰਸਿਟੀ ਪ੍ਰਸ਼ਾਸਨ ਨਹੀਂ ਪਹੁੰਚ ਸਕਿਆ, ਜਿਸ ਕਰਕੇ ਜਿਹੜਾ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਹੈ ਉਹ ਬਰਕਰਾਰ ਹੈ। ਕੀ ਕੀ ਅਪਡੇਟਸ ਆਈਆਂ ਨੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਔਰ ਹੁਣ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਅਪਣਾਇਆ ਜਾ ਰਿਹਾ ਹੈ? ਸਾਡੇ ਨਾਲ ਸਟੂਡੈਂਟ ਆਗੂ ਨੇ ਨਵਨੀਤ ਕੌਰ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਨਵਨੀਤ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਨੀ ਛੋਟੀ ਉਮਰ ਦੇ ਵਿੱਚ ਤਾਂ ਅਸੀਂ ਮਤਲਬ ਐਂਟਰਟੇਨਮੈਂਟ ਦੇ ਨਾਲ ਜੁੜੇ ਹੁੰਦੇ ਹਾਂ, ਮੋਬਾਈਲ 'ਚ ਫਿਲਮਾਂ ਦੇਖ ਲਈਆਂ, ਗਾਣੇ ਸੁਣ ਲਏ ਜਾਂ ਪੜ੍ਹਾਈ ਬਾਰੇ ਕੋਈ ਗੱਲਬਾਤ ਕਰ ਲਈ, ਪੜ੍ਹਾਈ 'ਤੇ ਫੋਕਸ ਕਰ ਲਿਆ। ਇਹੋ ਜਿਹੀ ਕੀ ਮਜਬੂਰੀ ਹੈ ਤੁਹਾਡੀ ਹਾਲੇ ਤੱਕ ਵੀ ਤੁਹਾਨੂੰ 18 ਸਾਲ ਦੀ ਉਮਰ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਉਤਰਨਾ ਪਿਆ?
ਦੇਖੋ ਮੈਮ, ਜਿਹੜੀ ਯੂਨੀਵਰਸਿਟੀ ਦੇ ਵਿੱਚ ਮੈਂ ਐਡਮਿਸ਼ਨ ਲਿੱਤੀ ਹੈ, ਮੇਰਾ ਫਿਊਚਰ ਉੱਥੋਂ ਡਿਸਾਈਡ ਹੋਏਗਾ।
ਹੂੰ
ਅਗਰ ਉਹ ਯੂਨੀਵਰਸਿਟੀ ਮੇਰੇ ਲਈ ਸੇਫ ਨਹੀਂ ਹੋਏਗੀ, ਜਿੱਥੇ ਮੈਂ ਆਪਣੀ ਗੱਲ ਨਾ ਰੱਖ ਪਾਵਾਂ, ਤਾਂ ਫਿਰ ਮੈਂ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦਾ ਮੇਰਾ ਕੋਈ ਫਾਇਦਾ ਹੀ ਨਹੀਂ ਹੈਗਾ।
ਹੂੰ
ਤਾਂ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਤਾਂ ਸਾਨੂੰ ਖੁਦ ਹੀ ਅੱਗੇ ਆਉਣਾ ਪੈਣਾ ਨਾ। ਤਾਂ ਭਾਵੇਂ ਜਿਹੜੀ ਮਰਜ਼ੀ ਏਜ ਹੋਵੇ, ਅਗਰ ਤੁਹਾਨੂੰ ਪਤਾ ਨਾ ਕਿ ਕੁਝ ਗਲਤ ਹੋ ਰਿਹਾ ਤੇ ਤੁਹਾਨੂੰ ਪਤਾ ਕਿ ਮੈਂ ਉਹਦੇ ਲਈ ਲੜਨਾ ਹੈ, ਫਿਰ ਏਜ ਮੈਟਰ ਨਹੀਂ ਕਰਦੀ।
ਹੂੰ
ਤੁਹਾਨੂੰ ਸਿਰਫ ਕੌਨਫੀਡੈਂਸ ਹੋਣਾ ਚਾਹੀਦਾ ਆਪਣੇ ਦੇ ਵਿੱਚ, ਇੱਕ ਮੋਟੀਵੇਸ਼ਨ ਹੋਣੀ ਜ਼ਰੂਰੀ ਹੈ ਕਿ ਜੋ ਕੁਝ ਗਲਤ ਹੋ ਰਿਹਾ ਉਹਨੂੰ ਮੈਂ ਠੀਕ ਕਰਨਾ ਹੈ।
ਹੂੰ
ਤਾਂ ਇਸ ਕਰਕੇ ਅਸੀਂ ਵੀ ਇੱਥੇ ਅੱਜ ਲੜ ਰਹੇ ਹਾਂ ਆਪਣੀ ਜੰਗ।
ਹੂੰ 18 ਦਿਨਾਂ ਤੋਂ ਤੁਸੀਂ ਲਗਾਤਾਰ ਮੋਰਚੇ ਦੇ ਉੱਤੇ ਬੈਠੇ ਹੋਏ ਹੋ, ਬਹੁਤ ਸਾਰੇ ਉਤਾਰ ਚੜ੍ਹਾਅ ਆਏ ਨੇ, ਤੁਹਾਨੂੰ ਭਰੋਸਾ ਵੀ ਦਿਵਾਇਆ ਗਿਆ ਕਿ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਨੇ ਕਰਾਈਆਂ ਜਾਣਗੀਆਂ, ਤਰੀਕਾਂ ਦਾ ਐਲਾਨ ਹੋ ਜਾਏਗਾ, ਬਕਾਇਦਾ ਵਾਈਸ ਚਾਂਸਲਰ ਦੇ ਵੱਲੋਂ ਮੇਲ ਵੀ ਪਾਈ ਗਈ ਵਾਈਸ ਪ੍ਰੈਜ਼ੀਡੈਂਟ ਆਫਿਸ ਦੇ ਵਿੱਚ, ਕੋਈ ਜਵਾਬ ਆਇਆ?
ਜੀ। ਸਾਨੂੰ ਸਿਰਫ ਲਟਕਾ ਰਹੇ ਨੇ ਫਿਲਹਾਲ। ਅੰਦਰੋਂ ਭਰੋਸਾ ਜਤਾਇਆ ਜਾ ਰਿਹਾ ਹੈ ਕਿ ਅਸੀਂ ਅੱਗੇ ਗੱਲ ਕਰ ਰਹੇ ਹਾਂ, ਅੱਗੇ ਅਪਰੂਵਲ ਲਈ ਗਿਆ ਹੋਇਆ, ਸਾਈਨ ਹੋ ਕੇ ਆਏਗਾ ਆਪਣਾ, ਹਨਾ, ਜੋ ਵੀ ਸ਼ਡਿਊਲ ਹੈ ਇਹਨਾਂ ਨੇ ਬਣਾ ਕੇ ਇੱਥੋਂ ਭੇਜਿਆ।
ਹੂੰ ਹੂੰ
ਪਰ ਦੇਖੋ, ਉਹ ਸ਼ਡਿਊਲ ਅੱਜ ਸ਼ਾਮ ਨੂੰ ਵੀ ਜਾਰੀ ਕਰ ਸਕਦੇ ਨੇ, ਪਰ ਉਹ ਜਾਣ ਕੇ ਲਟਕਾ ਰਹੇ ਨੇ। ਉਹ ਪਰਖ ਰਹੇ ਨੇ ਕੀ ਪਤਾ ਬੱਚੇ ਇੰਨੇ ਟਾਈਮ ਦੇ ਵਿੱਚ ਜਿਹੜੇ ਨੇ ਠੰਡੇ ਜਿਹੇ ਪੈ ਜਾਣ, ਕਿ ਜਿਹੜਾ ਸਾਡਾ ਮਕਸਦ ਹੈ ਨਾ, ਜੋ ਮਨੂਵਾਦੀ ਸੋਚ ਉਹਨਾਂ ਨੇ ਆਪਣੀ ਇੱਥੇ ਇੰਪਲੀਮੈਂਟ ਕਰਨੀ ਹੈ, ਕਿ ਅਸੀਂ ਉਹ ਕਰ ਪਾਈਏ।
ਹੂੰ ਹੂੰ ਹੂੰ
ਉਹ ਸਿਰਫ ਲੰਬਾ ਤਾਂ ਲਟਕਾ ਰਹੇ ਨੇ ਕਿ ਅਸੀਂ ਦੇਖੀਏ ਕੀ ਪਤਾ ਇਹਦੇ ਨਾਲ ਸਾਡਾ ਜਿਹੜਾ ਮਕਸਦ ਆ ਉਹ ਪੂਰਾ ਹੋ ਜਾਵੇ, ਸਾਨੂੰ ਇਹਨਾਂ ਦੀ ਨਾ ਮੰਨਣੀ ਪਵੇ।
ਹੂੰ ਹੂੰ
ਉਹਦੇ ਕਰਕੇ ਸਾਰੇ ਡਿਸੀਜਨਸ ਇੰਨੇ ਜ਼ਿਆਦਾ ਲੇਟ ਲੈ ਰਹੇ ਨੇ।
ਪਰ ਸੰਘਰਸ਼ ਤੇ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾ ਰਿਹਾ। ਅਸੀਂ ਦੇਖ ਰਹੇ ਹਾਂ, ਹਰ ਰੋਜ਼ ਅਸੀਂ ਵੀ ਇੱਥੇ ਆਉਂਦੇ ਹਾਂ ਕਵਰੇਜ ਦੇ ਲਈ, ਬਹੁਤ ਸਾਰੇ ਲੋਕ ਲੰਗਰ ਲੈ ਕੇ ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਚੀਜ਼ਾਂ ਨੇ ਹਨਾ ਉਹ ਵਿਦਿਆਰਥੀਆਂ ਨੂੰ ਮੁਹੱਈਆ ਕਰਾਉਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਵੀ ਇੱਥੇ ਲੈ ਕੇ ਪਹੁੰਚਦੇ ਨੇ ਵਿਦਿਆਰਥੀਆਂ ਦੇ ਲਈ। ਜਿਸ ਤਰ੍ਹਾਂ ਅਸੀਂ 10 ਤਰੀਕ ਦੀ ਕਾਲ ਵੇਖੀ ਕਿ ਸਿਰਫ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਦਾ ਹੀ ਇਹ ਧਰਨਾ ਨਹੀਂ ਹੈ, ਇਹ ਸਮੁੱਚੇ Punjab ਦੀ ਜਾਂ Punjab ਤੋਂ ਬਾਹਰ ਵਸਦੇ ਪੰਜਾਬੀਆਂ ਦੀ ਜਿਹੜੀ ਆਵਾਜ਼ ਹੈ ਉਹ ਬਣ ਚੁੱਕਿਆ ਹੈ।
ਜੀ।
ਉਸ ਤੋਂ ਬਾਅਦ ਵੀ ਯੂਨੀਵਰਸਿਟੀ ਪ੍ਰਸ਼ਾਸਨ ਕਿਤੇ ਨਾ ਕਿਤੇ ਅਣਗਹਿਲੀ ਕਰ ਰਿਹਾ, ਫਿਰ ਵੀ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਦੇਖੋ, ਜਿਹੜੀ ਪਹਿਲਾਂ ਗੱਲ ਮੈਂ ਰੱਖੀ ਸੀ ਉਹ ਸਿਰਫ ਯੂਨੀਵਰਸਿਟੀ ਦੇ ਪਰਸਪੈਕਟਿਵ ਤੋਂ ਸੀਗੀ। ਅਗਰ ਅਸੀਂ ਆਪਣੀ ਗੱਲ ਕਰੀਏ ਤਾਂ ਸਾਡੇ ਦਿਨੋਂ ਦਿਨ ਹੌਸਲੇ ਵੱਧ ਰਹੇ ਨੇ, ਕਿਉਂਕਿ ਸਾਡੇ ਵਿੱਚ ਇੰਨੇ ਲੋਕ ਸਾਨੂੰ ਸਪੋਰਟ ਕਰ ਰਹੇ ਨੇ।
ਹੂੰ
ਤਾਂ ਅਗਰ ਇੰਨੇ ਜ਼ਿਆਦਾ ਲੋਕ ਆਪਾਂ ਨੂੰ ਸਪੋਰਟ ਕਰਨ ਤਾਂ ਆਪਾਂ ਨੂੰ ਇਹ ਹੁੰਦਾ ਨਾ ਕਿ ਹਾਂ, ਹੋਰ ਵੀ ਜ਼ਿਆਦਾ ਸਟਰੋਂਗ ਫੀਲ ਹੁੰਦਾ।
ਹੂੰ ਹੂੰ
ਤਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਠੰਡੇ ਪੈ ਜਾਵਾਂਗੇ, ਪਰ ਸਾਡਾ ਹੌਸਲਾ ਦਿਨ ਬਰ ਦਿਨ ਵੱਧ ਰਿਹਾ ਹੈ।
ਹੂੰ
ਤਾਂ ਇਹ ਆਪਣਾ ਬਚ ਕੇ ਰਹਿਣ। ਜੇਕਰ ਹਲੇ ਵੀ ਡਿਸੀਜਨ ਬਹੁਤ ਜ਼ਿਆਦਾ ਲੇਟ ਕਰਨਗੇ ਤਾਂ ਜਿਹੜੀ ਆਉਣ ਵਾਲੀ 20 ਤਰੀਕ ਨੂੰ ਅਸੀਂ ਮੀਟਿੰਗ ਕਰ ਰਹੇ ਹਾਂ ਬਾਕੀ ਜਥੇਬੰਦੀਆਂ ਨਾਲ, ਤਾਂ ਉਹ ਤੋਂ ਬਾਅਦ ਇੱਕ ਹੋਰ ਵੀ ਵੱਡੀ ਕਾਲ ਜੋ 10 ਤਰੀਕ ਨਾਲੋਂ ਵੀ ਵੱਡੀ ਹੋਊਗੀ, ਉਹ ਦਿੱਤੀ ਜਾਊਗੀ।
ਉਸ ਦਾ ਕੁਝ ਆਈਡੀਆ ਹੈ ਕਿ ਕਿਸ ਤਰੀਕੇ ਦੀ ਕਾਲ ਹੋਏਗੀ, ਕਿਸ ਪੱਧਰ ਦੇ ਉੱਤੇ ਤੁਸੀਂ ਉਸ ਦਿਨ ਪ੍ਰੋਗਰਾਮ ਜਿਹੜੇ ਨੇ ਉਹ ਲਿਖੋਗੇ?
ਦੇਖੋ, ਜੋ 20 ਤਰੀਕ ਦੀ ਪਹਿਲਾਂ ਮੀਟਿੰਗ ਹੈ ਨਾ, ਉਹਦੇ ਵਿੱਚ ਜਿੰਨੇ ਵੀ ਜਥੇਬੰਦੀਆਂ ਆਉਣਗੀਆਂ, ਅਸੀਂ ਉਹਨਾਂ ਨਾਲ ਡਿਸਕਸ ਕਰਕੇ, ਡਿਸਾਈਡ ਕਰਕੇ ਫਿਰ ਅਗਲਾ ਡਿਸੀਜਨ ਲਵਾਂਗੇ। ਸਿਰਫ ਅਸੀਂ ਸਟੂਡੈਂਟਸ ਹੁਣ ਇਸ ਲੜਾਈ ਦੇ ਵਿੱਚ ਇਕੱਲੇ ਨਹੀਂ ਹੈਗੇ, ਸਾਡੇ ਨਾਲ ਬਾਕੀ ਜਥੇਬੰਦੀਆਂ ਵੀ ਨੇ, ਤਾਂ ਉਹਨਾਂ ਦੀ ਰਾਏ ਲੈਣੀ ਜ਼ਰੂਰੀ ਹੈ। ਉਸ ਤੋਂ ਬਾਅਦ ਉਹ ਮੀਟਿੰਗ ਤੋਂ ਬਾਅਦ ਜੋ ਡਿਸੀਜਨ ਹੋਏਗਾ ਉਹ ਆਪੇ ਅੱਗੇ ਆ ਜਾਏਗਾ ਔਰ ਕਾਫੀ ਵੱਡਾ ਲੈਵਲ ਹੋਏਗਾ। 10 ਤਰੀਕ ਦੀ ਕਾਲ ਭਾਵੇਂ ਛੋਟੀ, ਮਤਲਬ ਅਸੀਂ ਸੋਚਿਆ ਨਹੀਂ ਸੀ, ਇਹਨਾਂ ਐਕਸਪੈਕਟ ਨਹੀਂ ਕੀਤਾ ਸੀ, ਉਹਦੇ ਨਾਲੋਂ ਵੱਧ ਚੜ੍ਹ ਕੇ ਲੋਕ ਇੱਥੇ ਪਹੁੰਚੇ ਨੇ, ਤਾਂ ਅਗਲੀ ਵਾਲੀ ਕਾਲ ਇਹ ਤੋਂ ਵੀ ਵੱਡੀ ਹੋਊਗੀ।
ਇਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਰਹੇ ਪਾਲੀ ਭੁਪਿੰਦਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਪੋਸਟ ਪਾਈ ਹੈ। ਉਹਨਾਂ ਨੇ ਯੂਨੀਵਰਸਿਟੀ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਹਾਲਾਂਕਿ ਉਹ ਵੀ ਇਸ ਤੋਂ ਪਹਿਲਾਂ ਕਈ ਵਾਰ ਪ੍ਰਦਰਸ਼ਨ ਕਰ ਚੁੱਕੇ ਨੇ, ਸੈਂਟਰਲਾਈਜੇਸ਼ਨ ਦਾ ਵਿਰੋਧ ਕਰ ਚੁੱਕੇ ਨੇ, ਪਰ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਕਹੀ। ਉਹਨਾਂ ਨੇ ਇਹ ਗੱਲ ਲਿਖੀ ਹੈ ਕਿ Punjab ਸਰਕਾਰ ਦੇ ਹੱਥ ਵੱਸ ਨਹੀਂ ਹੈਗਾ ਕਿ ਉਹ Punjab ਯੂਨੀਵਰਸਿਟੀ ਦਾ ਰੱਖ ਰਖਾਵ ਕਰ ਸਕੇ ਤੇ Punjab ਯੂਨੀਵਰਸਿਟੀ ਨੂੰ ਸਾਂਭ ਸਕੇ। ਇਸੇ ਲਈ ਇਹ ਨੌਬਤ ਆਈ ਹੈ ਕਿ ਕੇਂਦਰ ਸਰਕਾਰ ਯੂਨੀਵਰਸਿਟੀ ਤੇ ਭਾਰੂ ਹੋ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਲਗਾਤਾਰ ਫੰਡ ਮੁਹੱਈਆ ਕਰਾਉਂਦੀ ਰਹੀ ਹੈ ਯੂਨੀਵਰਸਿਟੀ ਨੂੰ। ਇਹ ਨੌਬਤ ਇਸੇ ਲਈ ਆਈ ਹੈ ਕਿ Punjab ਸਰਕਾਰ ਹਮੇਸ਼ਾ ਤੋਂ ਕਮਜ਼ੋਰ ਰਹੀ ਹੈ, ਫਾਈਨਾਂਸ਼ਲੀ ਯੂਨੀਵਰਸਿਟੀ ਨੂੰ ਹੈਲਪ ਨਹੀਂ ਕਰ ਪਾਈ।
ਇਹੀ ਤਾਂ ਗੱਲ ਹੈ ਮੈਮ, ਸਿਰਫ ਸੈਂਟਰ ਸਰਕਾਰ ਦਾ ਦੋਸ਼ ਨਹੀਂ ਹੈਗਾ, ਕਿਤੇ ਨਾ ਕਿਤੇ ਕਮੀਆਂ ਸਾਡੀ ਸਰਕਾਰਾਂ ਦੇ ਵਿੱਚ ਵੀ ਨੇ। ਹੁਣ ਇਹ ਗੱਲ ਆ ਰਹੀ ਹੈ ਨਾ ਕਿ ਵੀ ਉਹ ਫੰਡ ਨਹੀਂ ਦੇ ਪਾ ਰਹੀ। ਫੰਡ ਨਾ ਪਹੁੰਚਣ ਦਾ ਨਤੀਜਾ, ਉਹ ਪਹੁੰਚਣ ਦਾ ਰੀਜ਼ਨ ਕੀ ਹੈ? ਉਹ ਇਹ ਹੈ ਕਿਉਂਕਿ ਜਿਹੜੀ ਇੰਨੀ ਨਾ ਆਪਣੀ ਇਹਨਾਂ ਦੀ ਪਾਲਿਸੀਜ਼ ਚੱਲ ਰਹੀਆਂ ਨੇ, ਸਕੀਮਾਂ ਚੱਲ ਰਹੀਆਂ ਨੇ ਵੀ ਇੰਨੇ ਇੰਨੇ ਖਾਤਿਆਂ 'ਚ ਲੋਕਾਂ ਦੇ ਪੈਸੇ ਪਾਣੇ ਆ, ਸਾਰੇ ਪੈਸੇ ਤਾਂ ਉੱਥੇ ਲਾਈ ਜਾ ਰਹੇ ਨੇ, ਕਰਜ਼ੇ ਤੋਂ ਕਰਜ਼ਾ ਲੈ ਕੇ ਸਾਰੇ ਪੈਸੇ ਦੂਸਰੀ ਜਗ੍ਹਾ ਇਨਵੈਸਟ ਕਰ ਰਹੇ ਨੇ। ਜਿੱਥੇ ਅਸਲ ਕਰਨਾ ਚਾਹੀਦਾ ਉੱਥੇ ਤਾਂ ਕੋਈ ਕਰ ਹੀ ਨਹੀਂ ਰਿਹਾ। ਅਗਰ ਭਗਵੰਤ ਮਾਨ ਜੀ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਸੀ 2021 ਦੇ ਵਿੱਚ ਕਿ ਜਿੰਨੇ ਵੀ ਸਕੀਮਾਂ ਨੇ ਮੈਂ ਉਸ ਚੀਜ਼ ਦੇ ਵਿਰੁੱਧ ਹਾਂ, ਤੁਸੀਂ ਰੋਜ਼ਗਾਰ ਪੈਦਾ ਕਰੋ, ਤਾਂ ਲੋਕ ਕਿਉਂ ਨਹੀਂ ਆਪਣਾ ਕਮਾ ਕੇ ਖੁਦ ਖਾਣ, ਕਿ ਇਹਨਾਂ ਨੂੰ ਫ੍ਰੀ ਦੀ ਚੀਜ਼ਾਂ ਤੋਂ ਆਪਾਂ ਨੂੰ ਇਹਨਾਂ ਨੂੰ ਲਾਲਚ ਨਾ ਦੇਣਾ ਪਵੇ। ਇਹ ਹੁਣ ਹੋ ਕੀ ਰਿਹਾ ਹੈ, ਖੁਦ ਵੀ ਉਹੀ ਚੀਜ਼ ਕਰ ਰਹੇ ਨੇ। ਇਹਨਾਂ ਨੂੰ ਆ ਸਾਰਾ ਪੈਸਾ ਤਾਂ ਉੱਥੇ ਲਾ ਰਹੇ ਨੇ ਜਿੱਥੇ ਲੱਗਣਾ ਚਾਹੀਦਾ, ਇਸ ਕਰਕੇ ਉੱਥੇ ਇਹਨਾਂ ਨੂੰ ਥੋੜ ਪੈ ਰਹੀ ਆ।
ਪਰ 2016 ਦੇ ਲਾਗੇ ਬਾਦਲ ਸਰਕਾਰ ਸੀ Punjab ਦੇ ਵਿੱਚ, ਉਸ ਵੇਲੇ ਐਨਓਸੀ ਦੇ ਦਿੱਤੀ ਸੀ ਪ੍ਰਕਾਸ਼ ਸਿੰਘ ਬਾਦਲ ਨੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਜੇ। ਤੇ ਪ੍ਰਕਾਸ਼ ਸਿੰਘ ਬਾਦਲ Punjab ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਇਹ ਐਨਓਸੀ ਦਿੱਤੀ ਸੀ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਯੂਨੀਵਰਸਿਟੀ ਦਾ ਕੇਂਦਰੀਕਰਨ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ ਫਿਰ ਉਹ ਆਪਣਾ ਪ੍ਰੋਫਿਟ ਦੇਖ ਰਹੇ ਨੇ, ਆਪਣਾ ਫਾਇਦਾ ਦੇਖ ਰਹੇ ਨੇ, ਉਹਨਾਂ ਦਾ ਸਿਰਫ ਧਿਆਨ ਪੈਸੇ ਵੱਲ ਹੋਊਗਾ। ਸਿੱਧੀ ਜਿਹੀ ਗੱਲ ਹੈ ਸਾਡੀ। ਇਹ ਬੰਦਾ ਉਦੋਂ ਹੀ ਕਹਿ ਰਿਹਾ ਨਾ, ਤੁਸੀਂ ਦੇਖੋ ਤੁਹਾਡਾ ਘਰ ਵਿਕ ਰਿਹਾ ਹੋਵੇ, ਤੁਸੀਂ ਚੁੱਪ ਬੈਠੋਗੇ? ਇਹ ਚੁੱਪ ਬੈਠੀ ਹੈ ਸਰਕਾਰ, ਇੰਨੀਆਂ ਜ਼ਿਆਦਾ ਮਾੜੀਆਂ ਹੋਈਆਂ ਹੋਈਆਂ ਨੇ ਇਹ, ਇਹਨਾਂ ਨੂੰ ਸਿਰਫ ਆਪਣਾ ਫਾਇਦਾ ਦਿਖ ਰਿਹਾ, ਲੋਕਾਂ ਦਾ ਫਾਇਦਾ ਨਹੀਂ ਦਿਖ ਰਿਹਾ। ਬਿਠਾਇਆ ਤੇ ਇਹਨਾਂ ਨੂੰ ਲੋਕਾਂ ਦਾ ਭਲਾ ਕਰਨ ਲਈ ਆ, ਆਪਣਾ ਫਾਇਦਾ ਸੋਚ ਕੇ ਇਹ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਵੇਚੀ ਜਾ ਰਹੇ ਨੇ। BNSL ਵੀ ਇਹਨਾਂ ਨੇ ਐਵੇਂ ਖਤਮ ਕੀਤਾ, ਉਹ ਵੀ ਇਹਨਾਂ ਨੇ ਦਿਨੋਂ ਦਿਨ ਰਾਤੋਂ ਰਾਤ ਆਪਣਾ ਰਿਲਾਇੰਸ ਖੜਾ ਕਰਤਾ।
ਐਵੇਂ ਕਰਕੇ ਹੁਣ ਇਹ ਯੂਨੀਵਰਸਿਟੀ ਜਿਹੜੀ ਇੱਥੇ ਸਰਕਾਰੀ ਅਦਾਰਾ ਹੈ, ਉਹਨੂੰ ਵੀ ਅੱਗੇ ਵੇਚਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਕੋਲ ਪੈਸਾ ਆ ਜਾਏ, ਸਾਨੂੰ ਪੈਸਾ ਲਾਣਾ ਨਾ ਪਵੇ, ਸਾਡੇ ਕੋਲ ਪੈਸਾ ਆਵੇ।
ਹੂੰ
ਇਹਨਾਂ ਦੀ ਇਹੀ ਨੀਤੀ ਆ ਕਿ ਜਿਹੜਾ ਪੈਸਾ ਸਾਨੂੰ ਯੂਨੀਵਰਸਿਟੀਆਂ ਉੱਤੇ ਜਾਂ ਹੋਰ ਵੀ ਸਰਕਾਰੀ ਅਦਾਰੇ ਨੇ ਉਹਨਾਂ ਤੇ ਲਾਣੇ ਪੈ ਰਹੇ ਨੇ, ਉਹ ਤੋਂ ਬਚ ਕੇ ਸਗੋਂ ਪੈਸਾ ਸਾਡੇ ਕੋਲ ਆਵੇ, ਨਾ ਕਿ ਸਾਨੂੰ ਲਾਣਾ ਪਵੇ।
ਹੂੰ
ਇਸ ਕਰਕੇ ਇਹ ਇੰਨੀਆਂ ਕਰਤੂਤਾਂ ਕਰ ਰਹੇ ਨੇ ਇਹ।
ਹੂੰ ਯੂਨੀਵਰਸਿਟੀ ਦੀ ਗੱਲ ਨਹੀਂ ਹੈਗੀ ਇਕੱਲੀ, ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ Punjab ਦੀ ਦਾਅਵੇਦਾਰੀ ਦੀ ਗੱਲ ਕਰਦੇ ਹਾਂ ਤਾਂ ਉਦੋਂ ਵੀ Punjab ਨੂੰ ਬਹੁਤ ਦੁਰਕਾਰਿਆ ਜਾਂਦਾ ਹੈ।
ਜੀ।
ਪਿਛਲੇ ਦਿਨੀ ਸੁਖਬੀਰ ਬਾਦਲ ਤੁਹਾਡੇ ਧਰਨੇ ਦੇ ਵਿੱਚ ਆਏ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ Punjab ਹੀ India ਦੇ ਵਿੱਚ ਇੱਕ ਇੱਦਾਂ ਦੀ ਸਟੇਟ ਹੈ ਜਿਹਦੀ ਆਪਣੀ ਕੋਈ ਰਾਜਧਾਨੀ ਨਹੀਂ ਹੈ।
ਜੀ।
ਉਹਨਾਂ ਨੇ ਇੱਦਾਂ ਕਿਉਂ ਕਿਹਾ ਜਦ ਕਿ ਚੰਡੀਗੜ੍ਹ Punjab ਦੀ ਰਾਜਧਾਨੀ ਹੈ? ਉਹਨਾਂ ਦੇ ਕਹਿਣ ਦਾ ਕੀ ਮਤਲਬ ਸੀ ਕਿ Punjab ਹੀ ਇੱਕ ਇੱਦਾਂ ਦੀ ਸਟੇਟ ਹੈ ਜਿਹਦੀ ਕੋਈ ਰਾਜਧਾਨੀ ਨਹੀਂ? ਮਤਲਬ ਉਹ ਇਹ ਚਾਹੁੰਦੇ ਨੇ ਕਿ Punjab ਆਪਣਾ ਹੱਕ ਛੱਡ ਦੇਵੇ?
ਚਾਹੁੰਦੀ ਇਹ ਨੇ ਉਹਨਾਂ ਨੂੰ ਹੈ ਕਿ ਇੱਥੇ ਦੇ ਜਿਹੜੇ ਲੋਕ ਨੇ ਨਾ, ਉਹ ਚੁੱਪ ਕਰਕੇ ਬੈਠੇ ਰਹਿਣ।
ਹੂੰ
ਕੋਈ ਲੀਡਰ ਇੰਨੀ ਵੱਡੀ ਗੱਲ ਕਰ ਰਿਹਾ ਤਾਂ ਕੋਈ ਚੰਗੀ ਗੱਲ ਤਾਂ ਹੈ ਨਹੀਂ ਹੈਗੀ।
ਹੂੰ
ਸਗੋਂ ਉਹਨਾਂ ਨੇ ਹੌਸਲਾ ਤਾਂ ਕੀ ਦੇਣਾ ਹੈ, ਉਹ ਲੋਕਾਂ ਨੂੰ ਹੋਰ ਜ਼ਿਆਦਾ ਨੀਚੇ ਗੇਰ ਰਹੇ ਨੇ ਕਿ ਇਹ ਕਿਤੇ ਨਾ ਕਿਤੇ ਥੱਲੇ ਬਹਿ ਜਾਣ।
ਹੂੰ
ਅਗਰ ਤੁਹਾਨੂੰ ਹੈਗਾ, ਤੁਸੀਂ ਗੱਲ ਕਰ ਰਹੇ ਹੋ ਕਿ Punjab ਦੀ ਕੋਈ ਰਾਜਧਾਨੀ ਨਹੀਂ ਹੈਗੀ, ਇਹ ਤਾਂ ਤੁਸੀਂ ਉਹਨਾਂ ਨੂੰ ਡੀਮੋਟੀਵੇਟ ਕਰ ਰਹੇ ਹੋ ਨਾ।
ਹੂੰ
ਇਹੋ ਜਿਹੀਆਂ ਗੱਲਾਂ ਕਰਨ ਦਾ ਇੱਥੇ ਆ ਕੇ ਫਾਇਦਾ ਕੀ ਹੈ?
ਹੂੰ
ਤੁਸੀਂ ਧਰਨੇ ਤੇ ਆ ਰਹੇ ਹੋ ਲੋਕਾਂ ਨੂੰ ਮੋਟੀਵੇਟ ਕਰਨ ਲਈ, ਉੱਪਰ ਜੀ ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ, ਤੁਹਾਡਾ ਮਤਲਬ ਕੀ ਬਣਦਾ ਇਹੋ ਜਿਹੀਆਂ ਗੱਲਾਂ ਕਰਨ ਦਾ?
ਹੂੰ
ਸਗੋਂ ਤੁਹਾਨੂੰ ਤਾਂ ਲੋਕਾਂ ਨੂੰ ਮੋਟੀਵੇਟ ਕਰਨਾ ਚਾਹੀਦਾ। ਇਹੋ ਜਿਹੀਆਂ ਗੱਲਾਂ ਕਰਕੇ ਉਹ ਸਿਰਫ ਆਪਣੀ ਫੇਮ ਤਾਂ ਲੈਣਾ ਚਾਹੁੰਦੇ ਨੇ। ਉਹ ਇਹੋ ਜਿਹੀਆਂ ਹਰਕਤਾਂ ਤੋਂ ਨਾ ਉਹਨਾਂ ਦਾ ਮੋਟਿਵ ਪਤਾ ਲੱਗ ਜਾਂਦਾ।
ਜਿੰਨੇ ਵੀ ਪੋਲੀਟੀਕਲ ਲੀਡਰਸ ਤੁਹਾਡੇ ਧਰਨੇ ਦੇ ਵਿੱਚ ਆ ਰਹੇ ਨੇ, ਕਿਉਂਕਿ ਤੁਸੀਂ ਤਾਂ ਡੀਲ ਕਰਦੇ ਹੋ, ਓਨੈਸਟਲੀ ਇਸ ਗੱਲ ਦਾ ਜਵਾਬ ਦੇਣਾ ਕਿ ਕਿੰਨੇ ਕੁ ਸੀਰੀਅਸ ਨੇ ਉਹ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਸੈਨੇਟ ਚੋਣਾਂ ਦੇ ਮੁੱਦੇ ਨੂੰ ਲੈ ਕੇ ਕਿੰਨੇ ਕੁ ਗੰਭੀਰ ਨੇ ਉਹ, ਕਿੰਨੇ ਕੁ ਸੀਰੀਅਸ ਨੇ?
ਜੀ। ਦੇਖੋ, ਜਿਨ੍ਹਾਂ ਨੂੰ ਤਾਂ ਦਿਲੋਂ ਹਮਦਰਦੀ ਹੈ ਉਹ ਇੱਥੇ ਰੋਜ਼ ਪਹੁੰਚਦੇ ਨੇ, ਉਹ ਰੋਜ਼ ਇੱਥੇ ਆਉਂਦੇ ਨੇ। ਅਮਿਤੋਜ ਮਾਨ ਜੀ ਨੇ ਹੁਣ ਜਿਵੇਂ, ਉਹ ਮੋਸਟਲੀ ਇੱਥੇ ਹੁੰਦੇ ਨੇ।
ਹੂੰ
ਮੈਂ ਕਿਸੇ ਦਾ ਨਾਮ ਲੈ ਰਹੀ ਹਾਂ, ਜੋ ਸਾਨੂੰ ਇੱਥੇ ਦਿਖ ਰਿਹਾ, ਅਸੀਂ ਸਟੂਡੈਂਟਸ ਹਾਂ, ਸਾਨੂੰ ਪਤਾ ਕੌਣ ਸਪੈਸ਼ਲੀ ਇੱਥੇ ਆ ਕੇ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਗੱਲ ਕਰ ਰਿਹਾ, ਉਹ ਸਾਨੂੰ ਦਿਖ ਰਿਹਾ।
ਹੂੰ ਹੂੰ
ਜਿਹੜੇ ਤਾਂ ਆਪਣੇ ਪਰਸਨਲ ਬੈਨੀਫਿਟਸ ਲਈ ਇੱਥੇ ਆ ਰਹੇ ਨੇ, ਉਹਨਾਂ ਨੇ ਇੱਕ ਦਿਨ ਆ ਕੇ, ਦੋ ਦਿਨ ਆ ਕੇ ਦਿਖਣਾ ਨਹੀਂ ਮੁੜ ਕੇ।
ਹੂੰ
ਪਰ ਜਿਹਨੂੰ ਅਸਲ ਹਮਦਰਦੀ ਹੈ ਉੱਥੇ ਪਹੁੰਚਦਾ ਹੈ ਤੇ ਅੱਗੇ ਵੀ ਐਵੇਂ ਪਤਾ ਲੱਗੂ, ਜਿਹਨੂੰ ਤਾਂ ਅਸਲ ਹਮਦਰਦੀ ਹੈ ਉੱਥੇ ਪਹੁੰਚੂਗਾ, ਉਹ ਯੂਨੀਵਰਸਿਟੀ ਨੂੰ ਬਚਾਉਣ ਲਈ ਪੂਰੀ ਕੋਸ਼ਿਸ਼ ਕਰੂਗਾ।
ਹੂੰ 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 ਹੂੰ
ਪਰ ਜੇ ਆਪਣੇ ਪਰਸਨਲ ਬੈਨੀਫਿਟ ਲਈ ਉਹ ਇੱਥੇ ਆ ਰਹੇ ਨੇ ਤਾਂ ਕੋਈ ਫਾਇਦਾ ਨਹੀਂ ਹੈ। ਉਹ ਸਿਰਫ ਫੇਮ ਚਾਹੁੰਦੇ ਨੇ, ਪਰ ਉਹ ਫੇਮ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਮਿਲ ਨਹੀਂ ਪਾਊਗੀ।
ਹੂੰ
ਆਪਣੀ ਡਿਸਰਿਸਪੈਕਟ ਉਹ ਆਪ ਕਰਵਾ ਰਹੇ ਨੇ।
ਜਿਵੇਂ ਤੁਸੀਂ ਮੇਰੇ ਨਾਲ ਇਸ ਵੇਲੇ ਬਹੁਤ ਵਧੀਆ ਪੰਜਾਬੀ ਬੋਲ ਰਹੇ ਹੋ, ਪੰਜਾਬੀ ਦੇ ਵਿੱਚ ਗੱਲਬਾਤ ਕਰ ਰਹੇ ਹੋ, ਜਦੋਂ ਤੁਸੀਂ ਕਲਾਸ ਦੇ ਵਿੱਚ ਪੜ੍ਹ ਰਹੇ ਹੁੰਦੇ ਹੋ ਜਾਂ ਆਪਣੀ ਟੀਚਰ ਨੂੰ ਕੋਈ ਸਵਾਲ ਕਰਦੇ ਹੋ, ਕਿ ਉਸ ਵੇਲੇ ਤੁਹਾਨੂੰ ਇਸ ਯੂਨੀਵਰਸਿਟੀ ਦੇ ਵਿੱਚ ਆਜ਼ਾਦੀ ਹੈ ਕਿ ਤੁਸੀਂ ਪੰਜਾਬੀ ਦੇ ਵਿੱਚ ਗੱਲ ਕਰ ਸਕੋ?
ਹਾਂਜੀ, ਸਾਡੇ ਟੀਚਰ ਸਾਨੂੰ ਬੋਲਦੇ ਆ, ਉਹ ਕਹਿੰਦੇ ਤੁਸੀਂ ਜਿਹੜੀ ਲੈਂਗੁਏਜ ਵਿੱਚ ਕੰਫਰਟੇਬਲ ਹੋ ਤੁਸੀਂ ਉਹ ਯੂਜ਼ ਕਰੋ।
ਹੂੰ
ਸਾਨੂੰ ਇਹੀ ਤਾਂ ਸਿਖਾਇਆ ਜਾਂਦਾ ਕਿ ਤੁਸੀਂ ਆਪਣੀ ਗੱਲ ਕਿਵੇਂ ਰੱਖਣੀ ਹੈ, ਜਿਵੇਂ ਮਰਜ਼ੀ ਰੱਖੋ, ਆਪਣੀ ਲੈਂਗੁਏਜ 'ਚ ਰੱਖਣੀ ਹੈ, ਆਪਣੀ ਇੰਗਲਿਸ਼ ਦੇ ਵਿੱਚ ਰੱਖਣੀ ਹੈ, ਜਿਹੜੀ ਤੁਹਾਡੀ ਲੈਂਗੁਏਜ ਹੈ ਤੁਸੀਂ ਉਹਦੇ ਵਿੱਚ ਰੱਖਣੀ ਹੈ।
ਹੂੰ
ਸਿਰਫ ਇਹ ਸਿਖਾਇਆ ਜਾਂਦਾ ਕਿ ਕਮ ਸੇ ਕਮ ਆਪਣੀ ਗੱਲ ਰੱਖੋ, ਚੁੱਪ ਨਾ ਬੈਠੋ।
ਕਦੇ ਇਹ ਪ੍ਰੈਸ਼ਰ ਤਾਂ ਨਹੀਂ ਹੁੰਦਾ ਕਿ ਪੰਜਾਬੀ ਨਹੀਂ ਬੋਲਣੀ, ਹਿੰਦੀ ਬੋਲੋ ਜਾਂ ਇੰਗਲਿਸ਼ ਬੋਲੋ?
ਸਕੂਲਾਂ ਦੇ ਵਿੱਚ ਹੁੰਦਾ ਸੀ ਜ਼ਰੂਰ, ਬਟ ਯੂਨੀਵਰਸਿਟੀ ਦੇ ਵਿੱਚ ਪਰਸਨਲੀ ਮੈਂ ਫੀਲ ਕੀਤਾ ਐਸਾ ਕੁਛ ਨਹੀਂ ਹੈ। ਉਹ ਸਿਰਫ ਇਸ ਚੀਜ਼ ਨੂੰ ਕਹਿੰਦੇ ਨੇ ਕਿ ਤੁਸੀਂ ਅੱਗੇ ਵਧੋ, ਉਹ ਵਧਣ ਲਈ ਤੁਸੀਂ ਜੋ ਕੁਛ ਮਰਜ਼ੀ ਆਪਣਾ ਅਪਣਾ ਸਕਦੇ ਹੋ, ਜਿਹੜੀ ਮਰਜ਼ੀ ਲੈਂਗੁਏਜ ਬੋਲੋ, ਬਟ ਗੱਲ ਰੱਖੋ ਐਟਲੀਸਟ ਆਪਣੀ।
ਹੂੰ ਹੂੰ ਜਦੋਂ ਪੜ੍ਹਾਈ ਕਰਾਈ ਜਾਂਦੀ ਹੈ ਤਾਂ ਜਿਹੜੇ ਟੀਚਰਸ ਨੇ ਉਹ ਲੈਕਚਰ ਕਿਹੜੀ ਲੈਂਗੁਏਜ ਦੇ ਵਿੱਚ ਦਿੰਦੇ ਨੇ?
ਮੋਸਟਲੀ ਉਹ ਸਭ ਤੋਂ ਪਹਿਲਾਂ ਤਾਂ ਮੋਸਟਲੀ ਟੀਚਰਸ ਦਾ ਇਹ ਹੁੰਦਾ ਕਿ ਅਸੀਂ ਬੱਚਿਆਂ ਨੂੰ ਪੁੱਛੀਏ ਕਿ ਤੁਸੀਂ ਕਿਹੜੀ ਲੈਂਗੁਏਜ ਦੇ ਵਿੱਚ ਕੰਫਰਟੇਬਲ ਹੈਗੇ ਹੋ। ਮੋਸਟਲੀ ਇੰਗਲਿਸ਼, ਹਿੰਦੀ ਜਾਂ ਜਿਹੜੇ ਟੀਚਰਸ ਕਈ ਪੰਜਾਬੀ ਯੂਜ਼ ਕਰਦੇ ਆ, ਬਟ ਇੰਗਲਿਸ਼ ਤੇ ਹਿੰਦੀ ਜ਼ਿਆਦਾ ਯੂਜ਼ ਜੀ, ਇੰਗਲਿਸ਼ ਤੇ ਹਿੰਦੀ ਨੂੰ ਜ਼ਿਆਦਾ ਦਿੱਤੀ ਜਾਂਦੀ।
ਪ੍ਰੈਫਰੈਂਸ ਜ਼ਿਆਦਾ ਹਿੰਦੀ ਤੇ ਅੰਗਰੇਜ਼ੀ ਨੂੰ ਦਿੱਤੀ ਜਾਂਦੀ ਹੈ। ਬੀਇੰਗ ਅ ਗਰਲ ਸਟੂਡੈਂਟ, ਇੱਕ ਕੁੜੀ ਹੋਣ ਦੇ ਨਾਤੇ ਤੁਹਾਨੂੰ ਕਿਸ ਤਰੀਕੇ ਦੀਆਂ ਸਮੱਸਿਆਵਾਂ ਦਾ ਸਾਹਮਣਾ ਇਸ ਯੂਨੀਵਰਸਿਟੀ ਦੇ ਵਿੱਚ ਕਰਨਾ ਪੈ ਰਿਹਾ? ਖਾਸ ਤੌਰ ਤੇ ਮੈਂ ਪੁੱਛਣਾ ਚਾਹੁੰਦੀ ਹਾਂ ਹੋਸਟਲ Life ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ, ਜਾਂ ਫਿਰ ਜਿਸ ਤਰੀਕੇ ਨਾਲ ਬੇਬਾਕ ਅੰਦਾਜ਼ ਨਾਲ ਤੁਸੀਂ ਗੱਲ ਕਰ ਰਹੇ ਹੋ।
ਹੋਸਟਲ Life ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇੱਕ ਦਿੱਕਤ ਬੱਚਿਆਂ ਨੂੰ ਬਹੁਤ ਜ਼ਿਆਦਾ ਆ ਰਹੀ ਹੈ। ਉਹ ਕੀ ਹੈ ਕਿ ਹੁਣ ਜਿਵੇਂ ਤੁਹਾਨੂੰ ਪਤਾ ਹੈ ਆਪਣੀ ਐਡਮਿਸ਼ਨਸ ਹੋਈਆਂ ਸੀ ਜੁਲਾਈ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ, ਉਹ ਤੋਂ ਬਾਅਦ ਬੱਚਿਆਂ ਨੂੰ ਹੋਸਟਲਸ ਹੀ ਨਹੀਂ ਮਿਲ ਰਹੇ ਹੈਗੇ। ਹੁਣ ਜਿਹੜੀ ਕੁੜੀਆਂ ਸਭ ਤੋਂ ਪਹਿਲਾਂ ਤਾਂ ਆਪਣੇ ਪੇਰੈਂਟਸ ਆਪਾਂ ਨੂੰ ਇੰਨਾ ਔਖਾ ਬਾਹਰ ਭੇਜਦੇ ਨੇ ਹਨਾ, ਐਡੇ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਪੜ੍ਹਨ ਲਈ, ਉਹ ਮੰਨਦੇ ਔਖੇ ਨੇ ਕਿਉਂਕਿ ਉਹਨਾਂ ਨੂੰ ਆਪਣੀ ਚਿੰਤਾ ਹੁੰਦੀ ਆ। ਔਰ ਇੱਥੇ ਆ ਕੇ ਤੁਹਾਨੂੰ ਹੋਸਟਲਸ ਨਹੀਂ ਮਿਲ ਰਹੇ ਹੈਗੇ, ਤੁਹਾਨੂੰ ਇੰਨੇ ਚੱਕਰ ਕੱਟਣੇ ਪੈ ਰਹੇ ਨੇ। ਪੀਜੀਆਂ ਦੇ ਤੁਸੀਂ ਦੇਖੋ ਰੈਂਟ ਕਿੰਨੇ ਕਿੰਨੇ ਜ਼ਿਆਦਾ ਨੇ, ਤੇ ਜਿਹੜਾ ਬੱਚਾ ਅਫੋਰਡ ਨਹੀਂ ਕਰ ਸਕਦਾ ਉਹਨਾਂ ਦੀ ਪੜ੍ਹਾਈ ਤੇ ਤਾਂ ਨੁਕਸਾਨ ਹੀ ਹੋ ਰਿਹਾ ਨਾ ਉਹਨਾਂ ਨੂੰ। ਤਾਂ ਹੋਸਟਲ ਉਹਨਾਂ ਨੂੰ ਮਿਲ ਨਹੀਂ ਪਾ ਰਹੇ। ਕਿਉਂ? ਕਿਉਂਕਿ ਜਿਹੜੇ ਲੋਕਾਂ ਨੇ, ਵੱਡੀ ਵੱਡੀ ਪਾਰਟੀਆਂ ਨੇ ਇਲੈਕਸ਼ਨ ਦੇ ਟਾਈਮ ਤੇ ਵਾਅਦੇ ਕੀਤੇ ਸੀ ਤੁਹਾਨੂੰ ਹੋਸਟਲ ਦਵਾਵਾਂਗੇ, ਅਸੀਂ ਤੁਹਾਨੂੰ ਐਵੇਂ ਕਰਕੇ ਦਵਾਂਗੇ, ਉਹ ਚੀਜ਼ ਹੋ ਰਹੀ ਆ। ਹੋਸਟਲਾਂ ਦੇ ਵਿੱਚ ਕਮਰੇ ਖਾਲੀ ਨੇ, ਤਾਲੇ ਲੱਗੇ ਹੋਏ ਨੇ, ਸਿਫਾਰਿਸ਼ ਦੇ ਆਧਾਰ ਤੇ ਸਭ ਕੁਝ ਚੱਲ ਰਿਹਾ।
ਪਰ ਸਿਫਾਰਿਸ਼ ਦੇ ਆਧਾਰ ਤੇ ਕਮਰੇ ਮਿਲਦੇ।
ਪੈਸਾ ਜਿਹੜਾ ਭਾਰੀ ਪੈ ਰਿਹਾ ਅੱਗੇ ਉਹਨਾਂ ਨੂੰ। ਜਿਹੜੇ ਬੱਚੇ ਤਾਂ ਵੇਟਿੰਗ ਲਿਸਟ ਦੇ ਵਿੱਚ ਜਿਨ੍ਹਾਂ ਦਾ ਕਈ ਕਈ ਮਹੀਨਿਆਂ ਤੋਂ ਨਾਮ ਚੜਿਆ ਹੋਇਆ, ਨਾਮ ਚੱਲ ਰਿਹਾ, ਉਹਨਾਂ ਦਾ ਕੋਈ ਪ੍ਰੋਗਰੈਸ ਹੀ ਨਹੀਂ ਦਿਖ ਰਿਹਾ ਲਿਸਟ ਦੇ ਵਿੱਚ। ਬਾਕੀ ਬੱਚਿਆਂ ਨੂੰ ਕਮਰੇ ਮਿਲੀ ਜਾ ਰਹੇ ਨੇ ਜਿਨ੍ਹਾਂ ਦਾ ਲਿਸਟ ਦੇ ਵਿੱਚ ਕੋਈ ਅਤਾ ਪਤਾ ਹੀ ਨਹੀਂ ਹੈ ਵੀ ਇਹ ਹੈਗੇ ਕਿੱਥੋਂ ਨੇ, ਕਿਹੜੇ ਡਿਪਾਰਟਮੈਂਟ ਦੇ ਨੇ। ਮਤਲਬ ਕੋਈ ਵੀ ਉੱਥੇ ਹੁਣ ਕਮਰੇ ਖਾਲੀ ਹੋਣ ਦੇ ਬਾਵਜੂਦ ਬੱਚਿਆਂ ਨੂੰ ਕਮਰੇ ਨਹੀਂ ਮਿਲ ਰਹੇ, ਤਾਂ ਤੁਸੀਂ ਦੇਖੋ ਨਾ ਕਿੰਨੀ ਦਿੱਕਤਾਂ ਉਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਹੋਣੀਆਂ। ਦੇਖੋ, ਮੈਂ ਪਰਸਨਲੀ ਫੀਲ ਨਹੀਂ ਕੀਤਾ ਕਿਉਂਕਿ ਜਿਹੜੇ ਗਰੁੱਪ ਦੇ ਵਿੱਚ ਮੈਂ ਰਹਿ ਰਹੀ ਹਾਂ ਨਾ, ਉਹ ਕਾਫੀ ਜ਼ਿਆਦਾ ਰਿਸਪੈਕਟ ਕਰਦੇ ਨੇ ਸਾਡੀ, ਸਾਨੂੰ ਖੁੱਲੀ ਚੋਇਸ ਦਿੱਤੀ ਜਾ ਰਹੀ ਹੈ ਤੁਸੀਂ ਕਿਵੇਂ ਪਾਓ। ਬਾਕੀ ਤੁਹਾਡੇ ਤੇ ਆਪਣੇ ਤੇ ਆ ਨਾ ਤੁਸੀਂ ਕਿਵੇਂ ਦਾ ਪਾ ਕੇ ਚੱਲਣਾ ਹੈ। ਅਗਰ ਗੱਲ ਕਰੀਏ ਜਿਹੜੀ ਬੰਦੇ ਦੀ ਸੋਚ ਮਾੜੀ ਆ, ਉਹਨੇ ਤਾਂ ਤੁਹਾਨੂੰ ਮਾੜਾ ਕਹਿਣਾ ਹੀ ਆ, ਉਹਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਜਿਹਨੇ ਮਾੜਾ ਬੋਲਣਾ, ਜਿਹਦੀ ਮਰਜ਼ੀ ਗੱਲ ਕਰੋ। ਤੁਸੀਂ ਸੰਘੀਆਂ ਦੀ ਗੱਲ ਕੀਤੀ ਨਾ, ਜੇ ਤਾਂ ਉਹਨਾਂ ਦੀ ਸੋਚ ਦੇ ਵਿੱਚ ਖੋਟ ਆ, ਉਹਨਾਂ ਨੇ ਤਾਂ ਛੋਟੀ ਛੋਟੀ ਜਿਹੀ ਡਰੈਸ ਦੇ ਵਿੱਚ ਵੀ ਉਹਨਾਂ ਨੇ ਕਮੀ ਕੱਢ ਦੇਣੀ ਆ। ਤਾਂ ਉਹੀ ਗੱਲ ਹੈ, ਜਿਹਦੀ ਸੋਚ ਮਾੜੀ ਆ ਉਹਨੇ ਤਾਂ ਕੋਈ ਵੀ ਰੀਜ਼ਨ ਤੁਸੀਂ ਉਹਦੇ ਕੋਲ ਭਾਵੇਂ ਤੁਸੀਂ ਕੋਈ ਰੀਜ਼ਨ ਵੀ ਨਾ ਦਿਓ, ਉਹਨੇ ਕੋਈ ਨਾ ਕੋਈ ਲੱਭ ਦੇਣਾ। ਜਿਹਨੇ ਬੋਲਣਾ ਉਹਨੇ ਬੋਲਣਾ ਹੀ ਆ, ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਅਗਰ ਉਸ ਚੀਜ਼ ਨੂੰ ਮਨ ਤੇ ਲਗਾਓਗੇ, ਉਹ ਚੀਜ਼ ਗਲਤ ਹੈ।
ਪੰਜਾਬੀਆਂ ਦੇ ਨਾਲ ਧੱਕਾ ਹੁੰਦਾ, ਕਹਿੰਦੇ ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਪ੍ਰੋਫੈਸਰ ਬਹੁਤ ਘੱਟ ਨੇ, ਜਿਹੜੇ ਸ਼ਡਿਊਲ ਕਾਸਟ ਨਾਲ ਸੰਬੰਧਿਤ ਪ੍ਰੋਫੈਸਰਸ ਨੇ ਜਾਂ ਹੋਰ EMPLOYEES ਨੇ, ਉਹਨਾਂ ਦੀ ਭਰਤੀ ਬਹੁਤ ਘੱਟ ਹੁੰਦੀ ਹੈ, ਉਹਨਾਂ ਨਾਲ ਸਹੀ ਵਤੀਰਾ ਨਹੀਂ ਕੀਤਾ ਜਾਂਦਾ। ਕੀ ਇਹ ਸੱਚ ਹੈ?
ਇਹ ਹੋਇਆ ਇਸ ਵਾਰ। ਇਸ ਵਾਰ ਜੋ ਇਹਨਾਂ ਨੇ ਕੀ ਬੋਲਦੇ ਰਿਕਰੂਟਮੈਂਟ ਕੀਤੀ ਹੈ ਨਾ, ਉਹਦੇ ਵਿੱਚ ਇਹਨਾਂ ਨੇ ਆਪਣਾ OBC ਆ ਗੱਲ ਕਰੀਏ, ਜੋ ਇਹਨਾਂ ਨੂੰ ਫੋਲੋ ਕਰਨਾ ਚਾਹੀਦਾ ਸੀਗਾ, ਰਿਜ਼ਰਵੇਸ਼ਨ ਦੇ ਅਕੋਰਡਿੰਗ ਇਹਨਾਂ ਨੂੰ ਰਿਕਰੂਟ ਕਰਨਾ ਚਾਹੀਦਾ ਸੀ, ਇਹਨਾਂ ਨੇ ਨਹੀਂ ਕੀਤਾ। ਇਹਦੇ ਕਰਕੇ ਮਤਲਬ ਜੋ ਲੋਕ ਅਸਲ ਦੇ ਵਿੱਚ ਜਿਨ੍ਹਾਂ ਨੂੰ ਹੱਕ ਹੈ ਅੱਗੇ ਜਾਣ ਦਾ, ਉਹਨਾਂ ਨੂੰ ਮਿਲ ਨਹੀਂ ਰਿਹਾ।
ਇਹ ਦਬਾ ਰਹੇ ਨੇ, ਇਹ ਆਪਣੇ ਲੋਕਾਂ ਨੂੰ ਉੱਥੇ ਬਿਠਾ ਰਹੇ ਨੇ, ਉਹਨਾਂ ਨੂੰ ਨਾ ਬਿਠਾ ਕੇ।
ਸੈਨੇਟ ਦੇ ਵਿੱਚ ਵੀ ਕਹਿੰਦੇ ਕੋਈ ਦਲਿਤ ਮੈਂਬਰ ਨਹੀਂ ਹੈਗਾ ਜਿਹੜਾ ਸ਼ਡਿਊਲ ਕਾਸਟ ਨਾਲ ਸੰਬੰਧਿਤ ਹੋਵੇ।
ਅਸੀਂ ਅੰਬੇਦਕਰ ਸਟੂਡੈਂਟਸ ਫੋਰਮ ਨੇ ਇਹ ਗੱਲ ਜ਼ਰੂਰ ਰੱਖੀ ਹੈ। ਇਸ ਵਾਰ ਮੈਂ 10 ਤਰੀਕ ਦੀ ਕਾਲ ਦੱਸੀ ਸੀਗੀ, ਉਸ ਦਿਨ ਵੀ ਮੈਂ ਇਹ ਗੱਲ ਰੱਖੀ ਹੈ ਕਿ ਜੋ ਅਗਰ ਕਨਸਟੀਟਿਊਸ਼ਨ ਦੇ ਅਕੋਰਡਿੰਗ ਦੇਖੀਏ ਤਾਂ ਜੋ ਵੀ ਡੈਮੋਕ੍ਰੈਟਿਕ ਬਾਡੀ ਇੱਥੇ ਬਣ ਰਹੀ ਆ, ਭਾਵੇਂ India ਦੇ ਵਿੱਚ ਬਣ ਰਹੀ, ਜਿੱਥੇ ਮਰਜ਼ੀ ਬਣ ਰਹੀ ਆ, ਉਹਦੇ ਵਿੱਚ ਹਰ ਇੱਕ ਨੂੰ ਰਾਈਟ ਹੈ ਨਾ ਕਿ ਆਪਣੀ ਆ ਕੇ ਅੱਗੇ ਬੈਠੇ, ਉੱਥੇ ਆਪਣੀ ਗੱਲ ਕਰੇ, ਤਾਂ ਉਹਦੇ ਰਿਜ਼ਰਵੇਸ਼ਨ ਜ਼ਰੂਰੀ ਹੈ। ਔਰ ਇਹ ਗੱਲ ਰੱਖੀ ਗਈ ਸੀ ਕਿ ਜੋ ਸੈਨੇਟ ਹੈ, ਪਹਿਲਾਂ ਉਹਨੂੰ ਤਾਂ ਬਹਾਲ ਕਰਾ ਲਿਆ ਹੈ, ਪਰ ਉਹਦੇ ਨਾਲ ਨਾਲ ਉਹਦੇ ਵਿੱਚ ਰਿਜ਼ਰਵੇਸ਼ਨ ਵੀ ਹੋਣੀ ਚਾਹੀਦੀ ਹੈ। ਤਾਂ ਉਹਦੇ ਲਈ ਅਸੀਂ ਸਾਰੇ ਕੰਮ ਕਰ ਰਹੇ ਹਾਂ ਕਿ ਇਹ ਜ਼ਰੂਰੀ ਹੈ ਬਹੁਤ ਜ਼ਿਆਦਾ।
ਇੱਥੇ ਬਹੁਤ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਜਿਹੜੀਆਂ ਇਕਜੁੱਟ ਨੇ ਪਰ ਕਈ ਵਾਰੀ ਉੜਦੀਆਂ ਉੜਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜਥੇਬੰਦੀਆਂ ਨੂੰ Punjab, ਹਰਿਆਣਾ, ਹਿਮਾਚਲ ਵਿਦਿਆਰਥੀਆਂ ਦੇ ਨਾਮ ਤੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ,
ਐਦਾਂ ਦਾ ਕੋਈ ਚੀਜ਼ ਤੁਹਾਡੇ ਸਾਹਮਣੇ ਆਈ ਹੈ? ਕਿਸ ਤਰੀਕੇ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਇਸ ਜਿਹੜਾ ਇਕੱਠ ਹੈ ਇਹਨੂੰ ਤੋੜਨ ਲਈ ਕੀਤੀਆਂ ਜਾ ਰਹੀਆਂ ਨੇ?
ਕੀਤੀ ਜਾਂਦੀਆਂ ਨੇ। ਅਸੀਂ 10 ਤਰੀਕ ਦੀ ਕਾਲ ਤੋਂ ਪਹਿਲਾਂ ਸਾਰੇ ਬਹੁਤ ਇਕੱਠੇ ਸੀਗੇ ਔਰ ਸਾਨੂੰ ਕਿਉਂਕਿ ਸਾਰਿਆਂ ਦਾ ਮਕਸਦ ਤਾਂ ਇੱਕ ਹੈ ਨਾ ਕਿ ਯੂਨੀਵਰਸਿਟੀ ਨੂੰ ਬਚਾਉਣਾ। ਇੱਥੇ ਇਕੱਲਾ ਪੰਜਾਬੀ ਨਹੀਂ ਪੜ੍ਹਦਾ, ਇੱਥੇ ਹਰਿਆਣੇ ਤੋਂ ਵੀ ਬੱਚੇ ਆਉਂਦੇ ਨੇ, ਹਿਮਾਚਲ ਤੋਂ ਵੀ ਬੱਚੇ ਆਉਂਦੇ ਨੇ, ਹੋਰ ਕਈ ਸਟੇਟਾਂ ਤੋਂ ਵੀ ਇੱਥੇ ਬੱਚੇ ਪੜ੍ਹਨ ਆਉਂਦੇ ਨੇ। ਉਹ ਯੂਨੀਵਰਸਿਟੀ ਸਾਰਿਆਂ ਦੀ ਹੈ, ਪਰ ਜਦ ਉਹਨਾਂ ਨੂੰ ਦਿਖ ਰਿਹਾ ਕਿ ਇਹਨਾਂ ਸਾਰਿਆਂ ਦਾ ਇਕੱਠ ਹੈ, ਇਹ ਇੱਕ ਹੈ ਸਾਰਿਆਂ ਦਾ, ਉਦੋਂ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਤੋੜ ਦਈਏ। ਵੀਸੀ ਮੈਮ ਬੱਚਿਆਂ ਨੂੰ ਹਰਿਆਣੇ ਦੇ ਬੱਚਿਆਂ ਨੂੰ ਇਕੱਠੇ ਬਿਠਾ ਕੇ ਬੋਲ ਰਹੇ ਨੇ ਕਿ ਵੀ ਤੁਹਾਡੇ ਨਾਲ ਤਾਂ ਵਿਤਕਰਾ ਕਰ ਰਹੇ ਨੇ ਸਾਰੇ, ਕਹੀ ਜਾਂਦੇ ਨੇ Punjab ਚੰਡੀਗੜ੍ਹ ਪੰਜਾਬ ਯੂਨੀਵਰਸਿਟੀ Punjab ਦੀ ਹੈ, ਚੰਡੀਗੜ੍ਹ Punjab ਦਾ ਹੈ। ਉਹਦੇ ਕਰਕੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਇਹਨਾਂ ਨੂੰ ਤੋੜ ਦਈਏ, ਵੱਖ-ਵੱਖ ਕਰ ਦਈਏ। ਕੋਸ਼ਿਸ਼ ਉਹਨਾਂ ਵੱਲੋਂ ਪੂਰੀ ਹੈ,
ਫਿਰਕੂ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੋ ਰਹੀ ਹੈ, ਇਹ ਚੀਜ਼ ਦਿਖ ਰਹੀ ਹੈ ਸਾਨੂੰ, ਪਰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਯੂਨੀਵਰਸਿਟੀ ਆਪਾਂ ਯੂਨੀਵਰਸਿਟੀ ਬਚਾਣੀ ਆ, ਆਪਾਂ ਇਸ ਮਸਲਿਆਂ ਦੇ ਵਿੱਚ ਨਹੀਂ ਪੈਣਾ ਹੈਗਾ। ਔਰ ਇਹ ਯੂਨੀਵਰਸਿਟੀ ਸਿਰਫ ਉਦੋਂ ਹੀ ਬਚਾਈ ਜਾ ਸਕਦੀ ਹੈ ਜਦ ਆਪਾਂ ਸਾਰੇ ਇਕੱਠੇ ਹੋਈਏ। ਉਹਦੇ ਲਈ ਆਪਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ, ਜਿਹੜਾ ਮਰਜ਼ੀ ਆਪਾਂ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਆਪਾਂ ਉਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਣਾ। ਆਪਣਾ ਮਕਸਦ ਇੱਕ ਹੈ, ਆਪਾਂ ਇਕੱਠੇ ਹੋ ਕੇ ਅਗਰ ਲੜਾਂਗੇ ਤਾਂ ਉਸ ਮਕਸਦ ਤੱਕ ਪਹੁੰਚਣ ਲਈ ਆਪਾਂ ਨੂੰ ਹੀ ਜਲਦੀ ਤੋਂ ਜਲਦੀ ਹੈਲਪ ਹੋਏਗੀ, ਜਲਦੀ ਤੋਂ ਜਲਦੀ ਉੱਥੇ ਪਹੁੰਚ ਪਾਵਾਂਗੇ।
ਬਹੁਤ ਸਾਰੇ ਦਸਤਾਰਧਾਰੀ ਨੌਜਵਾਨ ਵੀ ਇਸ ਅੰਦੋਲਨ ਨੂੰ ਲੀਡ ਕਰ ਰਹੇ ਨੇ, ਹਨਾ, ਇੱਕ ਖਾਸ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, ਸੱਥ ਜਥੇਬੰਦੀ ਦੇ ਨਾਲ। ਉਸ ਜਥੇਬੰਦੀ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਘੱਟ ਜਿਹੜੇ ਦਸਤਾਰਧਾਰੀ ਨੌਜਵਾਨ ਨੇ ਉਹ ਵੇਖਣ ਨੂੰ ਮਿਲਦੇ ਸੀ। ਤੁਸੀਂ ਆਪਣੇ ਤਜਰਬੇ ਦੇ ਰਾਹੀਂ ਦੱਸੋ ਵੀ ਪੱਗ ਵਾਲੇ ਨੌਜਵਾਨਾਂ ਨੂੰ ਇੱਥੇ ਕਿਸ ਤਰੀਕੇ ਦੀਆਂ ਦਿੱਕਤਾਂ ਜਿਹੜੀਆਂ ਨੇ, ਕਿਉਂਕਿ ਅਸੀਂ ਸੁਣਿਆ ਕਿ ਉਹਨਾਂ ਨੂੰ ਖਾੜਕੂ ਵੀ ਕਹਿ ਦਿੰਦੇ ਨੇ, ਅੱਤਵਾਦੀ ਵੀ ਕਹਿ ਦਿੰਦੇ ਨੇ, ਉਹਨਾਂ ਨੂੰ ਗਿਆਨੀ ਜੀ ਕਹਿ ਕੇ ਵੀ ਬੁਲਾਉਂਦੇ ਨੇ। ਮਤਲਬ ਤੁਸੀਂ ਤਾਂ ਇੱਥੇ ਪੜ੍ਹ ਰਹੇ ਹੋ, ਤੁਸੀਂ ਖੁਦ ਕਿਹੜੀਆਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਨੇ ਵੀ ਪੱਗ ਵਾਲਿਆਂ ਨਾਲ ਜਾਂ ਪੰਜਾਬੀਆਂ ਨਾਲ ਵੀ ਇੱਥੇ ਧੱਕਾ ਹੁੰਦਾ ਹੈ?
ਧੱਕਾ ਤਾਂ ਹੁੰਦਾ ਹੈ। ਹੁਣ ਤੁਸੀਂ ਗੱਲ ਕਹੀ ਨਾ, ਉਹਨਾਂ ਨੂੰ ਕਾਫੀ ਅਲੱਗ-ਅਲੱਗ ਨਾਮਾਂ ਨਾਲ ਬੁਲਾਇਆ ਜਾਂਦਾ ਹੈ। ਵਿਤਕਰਾ ਤਾਂ ਕਰਦੇ ਨੇ ਇਹ, ਇਹ ਚੀਜ਼ ਦਿਖਦੀ ਵੀ ਹੈਗੀ ਹੈ। ਜਿਹਨੇ ਬੋਲਣਾ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਹੈ ਨਾ ਕਿ ਜਿਹਨੇ ਬੋਲਣਾ ਉਹਨੇ ਬੋਲਣਾ ਹੀ ਹੈ, ਉਹਨੇ ਸਾਨੂੰ ਤੋੜਨ ਦੀ ਕੋਸ਼ਿਸ਼ ਕਰਨੀ ਹੈ। ਉਹ ਸਾਡੇ ਤੇ ਆ, ਅਸੀਂ ਵੱਖ-ਵੱਖ ਹੋਣਾ ਜਾਂ ਨਹੀਂ ਹੋਣਾ।
ਹੁਣ ਉਹ ਤਾਂ ਚਾਹੁੰਦੇ ਨੇ ਕਿ ਇਹ ਵੱਖ-ਵੱਖ ਹੋਣ, ਉਹਦੇ ਲਈ ਹਰ ਇੱਕ ਚੀਜ਼ ਉਹ ਕੋਸ਼ਿਸ਼ ਕਰ ਰਹੇ ਨੇ ਕਿ ਜਿਹਦੇ ਨਾਲ ਇਹਨਾਂ ਨੂੰ ਤੋੜਿਆ ਜਾਵੇ।
ਹੂੰ
ਕਦੇ ਹਰਿਆਣੇ ਦੇ ਬੱਚਿਆਂ ਨੂੰ ਬਿਠਾ ਕੇ ਬੋਲ ਰਹੇ ਨੇ, ਕਦੇ ਜਿਹੜੇ ਸਿੱਖ ਕੌਮ ਦੇ ਬੱਚੇ ਨੇ ਜਾਂ ਦਸਤਾਰਾਂ ਸਜਾਈਆਂ ਨੇ ਜਿਨ੍ਹਾਂ ਨੇ, ਉਹਨਾਂ ਨੂੰ ਬੋਲਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਬੋਲ ਕੇ ਅਸੀਂ ਇਹਨਾਂ ਨੂੰ ਥੱਲੇ ਕਰ ਦਈਏ ਜਾਂ ਸਾਈਡ ਤੇ ਕਰ ਦਈਏ।
ਹੂੰ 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 ਹੂੰ
ਕੋਈ ਗੱਲ ਨਹੀਂ, ਕੋਸ਼ਿਸ਼ ਕਰੀ ਜਾਣ ਜਿੰਨੀ ਕਰਨੀ ਹੈ, ਪਰ ਅਸੀਂ ਵੱਖ ਹੋਣ ਵਾਲੇ ਨਹੀਂ ਹੈਗੇ।
ਤੁਸੀਂ ਇਕਜੁੱਟ ਹੈਗੇ ਹੋ?
ਜੀ, ਜ਼ਰੂਰੀ ਹੈ, ਉਹੀ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਹੂੰ
ਜਿਹੜੀ ਜੰਗ ਲੜਨੀ ਹੈ ਉਹ ਅਸੀਂ ਇਕੱਲੇ ਇਕੱਲੇ ਨਹੀਂ ਲੜ ਸਕਦੇ, ਉਹਦੇ ਲਈ ਸਾਥ ਜ਼ਰੂਰੀ ਹੈ, ਸਭ ਦਾ ਸਾਥ ਜ਼ਰੂਰੀ ਹੈ।
10 ਨਵੰਬਰ ਵਾਲੇ ਪ੍ਰਦਰਸ਼ਨ ਦੌਰਾਨ ਜਿਹੜੇ ਗੇਟ ਤੋੜੇ ਗਏ ਆ, ਜਿਸ ਤਰੀਕੇ ਨਾਲ ਲੋਕ ਯੂਨੀਵਰਸਿਟੀ ਦੇ ਵਿੱਚ ਇਕੱਠੇ ਹੋਏ, ਉਹਨਾਂ ਵਿੱਚੋਂ ਅਣਪਛਾਤੇ ਲੋਕਾਂ ਦੇ ਉੱਤੇ ਥਾਣਾ 11 ਦੇ ਵਿੱਚ FIR ਦਰਜ ਕੀਤੀ ਗਈ ਹੈ ਕਿ 10 ਨਵੰਬਰ ਨੂੰ ਯੂਨੀਵਰਸਿਟੀ ਦੇ ਵਿੱਚ ਹੱਲਾ ਗੁੱਲਾ ਹੋਇਆ, ਪੁਲਿਸ ਨਾਲ ਧੱਕੇ ਮੁੱਕੀ ਹੋਈ, ਪੁਲਿਸ ਨਾਲ ਬਦਸਲੂਕੀ ਹੋਈ, ਉਹ ਦੋਸ਼ ਉਹਨਾਂ ਤੇ ਲਗਾ ਕੇ ਅਣਪਛਾਤੇ ਲੋਕਾਂ ਤੇ ਉਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ।
ਹਾਂਜੀ ਜੀ। ਦੇਖੋ, ਪਹਿਲੀ ਗੱਲ ਤਾਂ ਆਪਣੀ ਰਾਜਧਾਨੀ ਦੇ ਵਿੱਚ ਆਉਣ ਲਈ ਤੁਹਾਡੇ ਤੇ ਰੋਕ ਲਾਈ ਜਾ ਰਹੀ ਹੈ ਤਾਂ ਤੁਹਾਨੂੰ ਗੁੱਸਾ ਨਹੀਂ ਆਊਗਾ?
ਹੂੰ ਹੂੰ
ਗੁੱਸਾ ਤਾਂ ਆਊਗਾ। ਉਹ ਗੁੱਸਾ ਸੀਗਾ। ਤੁਸੀਂ ਉੱਥੇ ਲੋਕਾਂ ਨੂੰ ਰੋਕ ਕੇ ਖੜੇ ਹੋ, ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਹੱਕ ਬਣਦਾ ਹੈ ਕਿ ਜਿੱਥੇ ਉਹ ਜਾਣਾ ਚਾਹੁੰਦੇ ਨੇ ਉੱਥੇ ਜਾਣਗੇ ਉਹ।
ਹੂੰ
ਉਹਦੇ ਬਾਵਜੂਦ ਤੁਸੀਂ ਰੋਕੋਗੇ ਤਾਂ ਤੁਹਾਨੂੰ ਇਹ ਕੁਝ ਦਿਖੂਗਾ। ਇਹ ਕਹਿ ਰਹੇ ਨੇ ਕਿ ਅਣਪਛਾਤੇ ਲੋਕਾਂ ਤੇ ਅਸੀਂ FIR ਕੀਤੀ ਹੈ। ਇਹਨਾਂ ਨੂੰ ਪੁੱਛੀਏ ਤਾਂ ਅਣਪਛਾਤੇ, ਅਗਰ ਮੈਂ ਕਹਾਂ ਆਪਣੀ ਲੈਂਗੁਏਜ ਦੇ ਵਿੱਚ ਆਊਟਸਾਈਡਰਸ ਬੋਲ ਕੇ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਇਹਨਾਂ ਦਾ ਤਾਂ ਕੋਈ ਮਤਲਬ ਨਹੀਂ। ਇਹ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਇਹ ਧਰਨਾ ਆਊਟਸਾਈਡਰਸ ਚਲਾ ਰਹੇ ਨੇ।
ਹੂੰ
ਜੇ ਇਹਨਾਂ ਨੂੰ ਪੁੱਛੀਏ, ਆਊਟਸਾਈਡਰਸ ਉਹ ਨੇ ਜਿਨ੍ਹਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਹਮਦਰਦੀ ਹੈ, ਜੋ ਉਹਨੂੰ ਬਚਾਉਣ ਲਈ ਆ ਰਹੇ ਨੇ, ਜਾਂ ਫਿਰ ਉਹ ਸੈਂਟਰ ਗਵਰਨਮੈਂਟ ਹੈ ਜਿਹੜੀ ਇੱਥੇ ਇਹਨੂੰ ਖੋਣਾ ਚਾਹੁੰਦੀ ਹੈ।
ਹੂੰ ਹੂੰ
ਉਹਨਾਂ ਤੇ FIR ਕਰਕੇ ਉਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਅੱਗੇ ਨਾ ਵਧਣ।
ਹੂੰ
ਤਾਂ ਕਿ ਤੁਸੀਂ ਦੇਖੋ ਇਹਦਾ ਰੀਜ਼ਨ ਕੀ ਹੈ FIR ਕਰਨ ਦਾ, ਕਿ ਜਿਹੜੇ ਬੱਚੇ ਹਲੇ ਕਲਾਸਾਂ ਦੇ ਵਿੱਚੋਂ ਨਹੀਂ ਨਿਕਲੇ ਧਰਨੇ ਤੇ ਆਉਣ ਲਈ, ਉਹਨਾਂ ਨੂੰ ਪਹਿਲਾਂ ਹੀ ਕਹਿ ਦਈਏ ਕਿ ਦੇਖੋ, ਜੇ ਤੁਸੀਂ ਬਾਹਰ ਨਿਕਲੋਗੇ ਨਾ ਤਾਂ FIR ਵਗੈਰਾ ਕਰਕੇ ਜੋ ਉਹ ਬੱਚਿਆਂ ਦਾ ਹੋ ਰਿਹਾ, ਇਹਨਾਂ ਦਾ ਕਰੀਅਰ ਖਰਾਬ ਹੋ ਜਾਏਗਾ।
ਹੂੰ ਹੂੰ
ਉਹਨਾਂ ਨੂੰ ਇਹ ਸਿਰਫ ਡਰਾਉਣ ਦਾ ਤਰੀਕਾ ਹੈ, ਪਰ ਜੇ ਇਹਨਾਂ ਨੂੰ ਲੱਗਦਾ FIR ਕਰਕੇ ਸਾਨੂੰ ਇਹ ਰੋਕ ਲੈਣਗੇ ਤਾਂ ਇਹ ਗਲਤਫਹਿਮੀ 'ਚ ਨਾ ਰਹਿਣ।
ਹੂੰ ਤੁਸੀਂ ਇੰਨੇ ਦਿਨਾਂ ਤੋਂ ਧਰਨੇ ਲਾ ਰਹੇ ਹੋ, ਹਨਾ? ਫਿਰ ਕਲਾਸਾਂ ਲਾਉਣ ਵੀ ਜਾਂਦੇ ਹੋਵੋਗੇ।
ਜੀ।
ਧਰਨੇ ਲਾਉਣ ਤੋਂ ਬਾਅਦ 10 ਨਵੰਬਰ ਤੋਂ ਬਾਅਦ ਖਾਸ ਤੌਰ ਤੇ ਜਦੋਂ ਪਹਿਲੇ ਦਿਨ ਕਲਾਸ 'ਚ ਗਏ ਸੀ ਤਾਂ ਕਿਸ ਤਰੀਕੇ ਦਾ ਸਲੂਕ ਤੁਹਾਡੇ ਨਾਲ ਕੀਤਾ ਗਿਆ ਸੀ?
ਸਾਰੇ ਸਭ ਤੋਂ ਪਹਿਲੀ ਗੱਲ ਤਾਂ ਨਾ ਬੱਚਿਆਂ ਨੂੰ ਇੱਕ ਐਕਸਾਈਟਮੈਂਟ ਸੀ ਕਿ ਆਪਣੀ ਯੂਨੀਵਰਸਿਟੀ ਦੇ ਵਿੱਚ ਚੱਲ ਕੀ ਰਿਹਾ।
ਹੂੰ
ਉਹ ਕਿਤੇ ਨਾ ਕਿਤੇ 10 ਤਰੀਕ ਦੀ ਕਾਲ ਤੋਂ ਪਹਿਲਾਂ ਇਹਨਾਂ ਬੱਚਿਆਂ ਨੂੰ ਨਹੀਂ ਪਤਾ ਸੀ। ਮੈਂ ਸਪੈਸ਼ਲੀ ਬੋਲੂੰਗੀ ਫਸਟ ਈਅਰ ਸਟੂਡੈਂਟਸ ਨੂੰ, ਕਿਉਂਕਿ ਉਹ ਯੂਨੀਵਰਸਿਟੀ ਨਾਲ ਇੰਨਾ ਮਤਲਬ ਹਲੇ ਉਹਨਾਂ ਦਾ ਇੰਨਾ ਆਣਾ ਜਾਣਾ, ਯੂਨੀਵਰਸਿਟੀ ਦੇ ਵਿੱਚ ਸਿਰਫ ਕਲਾਸਿਸ ਲਗਾਉਣ ਆਉਂਦੇ ਨੇ ਔਰ ਕੋਈ ਇਹਨਾਂ ਦਾ ਆਪਸ 'ਚ ਇੰਨਾ ਕੋਈ ਮੇਲ ਤਾਲ ਹੈ ਨਹੀਂ ਹੈਗਾ।
ਹੂੰ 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 ਹੂੰ
ਉਹਦੇ ਕਰਕੇ ਉਹ 10 ਤਰੀਕ ਤੋਂ ਬਾਅਦ ਜਿਹੜਾ ਇੰਨਾ ਵੱਡਾ ਇਕੱਠ ਹੋਇਆ, ਉਹ ਟਰਾਈ ਕਰ ਰਹੇ ਨੇ ਕਿ ਅਸੀਂ ਪੁੱਛੀਏ ਕਿ ਅਸੀਂ ਆਪਣਾ ਯੋਗਦਾਨ ਕਿਵੇਂ ਕਰ ਸਕਦੇ ਹਾਂ, ਕਿ ਯੂਨੀਵਰਸਿਟੀ ਦੇ ਵਿੱਚ ਮੁੱਦਾ ਕਿਸ ਚੀਜ਼ ਦਾ ਅਸਲ ਦੇ ਵਿੱਚ, ਤੇ ਅਸੀਂ ਆਪਣੀ ਕੰਟਰੀਬਿਊਸ਼ਨ ਕਿਵੇਂ ਕਰ ਸਕਦੇ ਹਾਂ।
ਹੂੰ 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 ਮਤਲਬ ਜਿਹੜੇ ਬੱਚੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਏ, ਉਹ ਚਾਹੁੰਦੇ ਨੇ ਵੀ ਅਸੀਂ ਸ਼ਾਮਲ ਹੋਈਏ, ਤੇ ਜਿਹੜੇ ਟੀਚਰਸ ਤੁਹਾਨੂੰ ਪੜ੍ਹਾ ਰਹੇ ਨੇ, ਖਾਸ ਤੌਰ ਤੇ ਗੈਰ ਪੰਜਾਬੀ, ਉਹਨਾਂ ਦਾ ਕਿਸ ਤਰੀਕੇ ਦਾ ਸਲੂਕ ਸੀ?
ਨਹੀਂ ਸੀਗੇ। ਜੀ ਜੀ। <laughs> ਨਹੀਂ ਨਹੀਂ ਮੈਮ, ਦੇਖੋ ਐਕਚੁਅਲੀ ਗੱਲ ਇਹ ਹੈ, ਉਹ ਸਾਰੇ ਆਪਣੀ ਯੂਨੀਵਰਸਿਟੀ ਨੂੰ ਪਿਆਰ ਕਰਦੇ ਨੇ।
ਹੂੰ
ਇਹ ਤੋਂ ਪਹਿਲਾਂ ਸੈਨੇਟ ਦੇ ਮੁੱਦੇ ਤੋਂ ਪਹਿਲਾਂ ਐਫੀਡੇਵਿਟ ਵਾਲਾ ਮੁੱਦਾ ਵੀ ਉੱਠਿਆ ਸੀਗਾ।
ਹੂੰ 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 ਹੂੰ
ਉਦੋਂ ਵੀ ਟੀਚਰਸ ਨੇ ਨਾ ਇਹ ਗੱਲ ਕਹੀ ਸੀ, ਕਹਿੰਦੇ ਆਪਣੀ ਯੂਨੀਵਰਸਿਟੀ ਨੂੰ ਤਾਂ ਬਚਾਉਣਾ ਪੈਂਦਾ ਹੈ ਨਾ, ਵੀ ਤੁਸੀਂ ਲੜ ਰਹੇ ਹੋ ਬਹੁਤ ਅੱਛੀ ਗੱਲ ਹੈ, ਵੀ ਕੱਲ ਨੂੰ ਹੁਣ ਦੇਖੋ ਇਹ ਸੈਨੇਟ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਕਰਨਾ ਕੀ ਚਾਹੁੰਦੇ ਨੇ?
ਹੂੰ ਹੂੰ
ਪ੍ਰਾਈਵੇਟਾਈਜੇਸ਼ਨ ਨੂੰ ਪ੍ਰਮੋਟ ਕਰ ਰਹੇ ਨੇ।
ਹੂੰ
ਫਿਰ ਔਖਾ ਤਾਂ ਸਭ ਲਈ ਹੈ ਨਾ।
ਹੂੰ
ਕੁਝ ਲੋਕ ਲੋਕਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ, ਪਰ ਹੁਣ ਕੋਈ ਚਾਹੂਗਾ
ਹੂੰ ਕੁਝ ਲੋਕਾਂ ਦੇ ਵਿੱਚੋਂ ਕਿਹੜੇ ਲੋਕ?
ਜਿਹੜੇ ਅਮੀਰ ਨੇ, ਜਿਹੜੇ ਅਫੋਰਡ ਕਰ ਸਕਦੇ ਨੇ ਇੱਥੇ ਪੜ੍ਹਾਈਆਂ ਆਪਣੀਆਂ, ਜਾਂ ਜਿਹੜੇ RSS ਦੇ ਉਹ ਨੇ ਨਾ, ਸੰਘੀ ਲੋਕ ਨੇ, ਉਹਨਾਂ ਨੂੰ ਇੱਥੇ ਜਗ੍ਹਾ ਦੇਣਾ ਚਾਹੁੰਦੇ ਨੇ ਉਹ ਕਿ ਇੱਕ ਗਰੀਬ ਪਰਿਵਾਰ ਦਾ ਬੱਚਾ ਅੱਗੇ ਨਾ ਆਵੇ, ਆਪਣੇ ਗੋਲਸ, ਆਪਣੇ ਏਮਸ ਨੇ ਜੋ ਉਹਨਾਂ ਨੂੰ ਅਚੀਵ ਹੀ ਨਾ ਕਰ ਪਾਵੇ।
ਹੂੰ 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 ਹੂੰ
ਇਹ ਚਾਹੁੰਦੇ ਇਹ ਉਹ ਚੀਜ਼ ਕਰ ਰਹੇ ਨੇ, ਪਰ ਅਸੀਂ ਉਹ ਚੀਜ਼ ਨਹੀਂ ਹੋਣ ਦੇਣੀ।
ਹੂੰ
ਸਾਡੇ ਲਈ ਤਾਂ ਯੂਨੀਵਰਸਿਟੀ ਇੱਕ ਐਜ਼ ਅ ਪਲੇਟਫਾਰਮ ਆ ਜਿੱਥੇ ਅੱਗੇ ਆ ਕੇ ਅਸੀਂ ਆਪਣੇ ਆਪ ਨੂੰ ਨਿਖਾਰ ਸਕਦੇ ਹਾਂ, ਔਰ ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਇਹ, ਤਾਂ ਉਹ ਅਸੀਂ ਰੋਕਣ ਨਹੀਂ ਦੇਣਾ ਹੈਗਾ।
ਹੂੰ ਹੂੰ
ਸਾਡਾ ਇਹੀ ਮਕਸਦ ਹੈ ਕਿ ਇੱਥੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਸੇ ਇੱਕ ਨੂੰ ਨਹੀਂ ਅਸੀਂ ਪ੍ਰਮੋਟ ਕਰ ਰਹੇ, ਇੱਥੇ ਸਾਰਿਆਂ ਦੀ ਆਪਣੀ ਇੰਪੋਰਟੈਂਸ ਹੈਗੀ ਆ।
ਹੂੰ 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 ਹੂੰ। ਵੀਸੀ ਨਾਲ ਹਰ ਰੋਜ਼ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ?
ਉੱਥੇ ਤਾਂ ਸਾਨੂੰ ਵਿਸ਼ਵਾਸ ਦਿਲਾਇਆ ਜਾਂਦਾ ਹੈ, ਅੱਗੇ ਗੱਲ ਚੱਲ ਰਹੀ ਹੈ, ਪ੍ਰੋਗਰੈਸ ਹੋ ਰਿਹਾ ਹੈ, ਜਲਦੀ ਤੋਂ ਜਲਦੀ ਤੁਹਾਨੂੰ ਅਪਰੂਵਲ ਹੋ ਕੇ ਮਿਲ ਜਾਏਗਾ।
ਹੂੰ
ਜੇਕਰ ਇਹੀ ਗੱਲ ਹੈ ਤੁਹਾਡੇ, ਤੁਸੀਂ ਉਹ ਕਹਿ ਰਹੇ ਨੇ ਕਿ ਵੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਾਂ ਜੋ ਉਹਨਾਂ ਨੇ ਕਮੇਟੀ ਬਣਾਈ ਹੈ ਟੀਚਰਸ ਦੀ, ਉਹ ਵੀ ਕਹਿ ਰਹੇ ਨੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਜੇ ਤੁਸੀਂ ਪੂਰੀ ਕੋਸ਼ਿਸ਼ ਕਰ ਰਹੇ ਹੋ, ਕਹਿ ਰਹੇ ਨੇ ਕਿ ਜੋ ਵਾਈਸ ਪ੍ਰੈਜ਼ੀਡੈਂਟ ਹੈ ਆਪਣਾ, ਜੋ ਇੱਥੇ ਦਾ ਚਾਂਸਲਰ, ਉਹਨੂੰ ਵੀ ਕੋਈ ਦਿੱਕਤ ਨਹੀਂ ਹੈ, ਉਹ ਵੀ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰ ਰਹੇ ਨੇ, ਤਾਂ ਫਿਰ ਹਾਲੇ ਤੱਕ ਜੋ ਸ਼ਡਿਊਲ ਹੈ ਉਹ ਜਾਰੀ ਕਿਉਂ ਨਹੀਂ ਹੋਇਆ?
ਹੂੰ ਹੂੰ ਹੂੰ
ਅੰਦਰ ਕੁਝ ਹੋਰ ਕਹਿ ਰਹੇ ਨੇ, ਬਾਹਰ ਆ ਕੇ ਆਪਣੀ ਸਟੇਟਮੈਂਟਾਂ ਬਦਲ ਲੈਂਦੇ ਨੇ।
ਅੰਦਰ ਭਰੋਸਾ ਦਿੰਦੇ ਨੇ, ਬਾਹਰ ਆ ਕੇ FIR ਦਰਜ ਕਰਾ ਦਿੰਦੇ ਨੇ।
ਉਹੀ ਗੱਲ ਹੈ ਨਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਹੂੰ ਹੂੰ
ਕਦੇ ਨੋਟੀਫਿਕੇਸ਼ਨ ਆ ਰਹੀ ਹੈ, ਕਦੇ ਵਾਪਿਸ ਜਾ ਰਹੀ ਆ, ਕਦੇ ਫਿਰ ਕਹਿ ਰਹੇ ਨਹੀਂ ਅਸੀਂ ਤੁਹਾਡੇ ਨਾਲ ਆ, ਬਾਅਦ ਵਿੱਚ ਕਹਿ ਰਹੇ ਨੇ ਨਹੀਂ ਨਹੀਂ ਇਹ ਬੱਚੇ ਬਾਹਰ ਦੇ ਆਊਟਸਾਈਡਰ ਸੀਗੇ ਹਨਾ, ਇਹਨਾਂ ਦਾ ਤਾਂ ਇੱਥੇ ਕੋਈ ਮਤਲਬ ਹੀ ਨਹੀਂ ਬਣਦਾ ਆਉਣ ਦਾ, ਫਿਰ ਉਹਨਾਂ ਤੇ FIR ਕੀਤੀ ਜਾ ਰਹੀ ਆ।
ਹੂੰ ਹੂੰ ਹੂੰ
ਕਿੰਨੀ ਗਲਤ ਗੱਲ ਹੈ, ਤੁਸੀਂ ਸਾਨੂੰ ਕੁਝ ਕਹਿ ਰਹੇ ਹੋ ਤੇ ਬਾਹਰ ਕੋਈ ਹੋਰ ਹੀ ਸਟੇਟਮੈਂਟਾਂ ਦੇ ਰਹੇ ਹੋ।
ਹੂੰ ਜਿਹੜੀ ਪੰਜ ਮੈਂਬਰੀ ਕਮੇਟੀ ਵਾਈਸ ਚਾਂਸਲਰ ਦੇ ਵੱਲੋਂ ਬਣਾਈ ਗਈ ਹੈ, ਉਹਦੇ ਵਿੱਚ ਕੌਣ-ਕੌਣ ਮੈਂਬਰ ਸ਼ਾਮਿਲ ਨੇ?
ਜੀ,
ਪੰਜ।
ਪ੍ਰੋਫੈਸਰਸ ਨੇ ਜੀ, ਉਹ ਪ੍ਰੋਫੈਸਰਸ ਨੇ ਕਾਫੀ ਅੱਛੇ, ਉਹ ਵੀ ਸਾਡੇ ਹਿੱਤ ਦੇ ਵਿੱਚ ਗੱਲ ਕਰ ਰਹੇ ਨੇ, ਉਹ ਵੀ ਚਾਹੁੰਦੇ ਨੇ ਕਿ ਯੂਨੀਵਰਸਿਟੀ ਨੂੰ ਬਚਾਇਆ ਜਾਵੇ, ਕਿ ਜੋ ਸਹੀ ਹੋਣਾ ਚਾਹੀਦਾ ਐਕਚੁਅਲ ਦੇ ਵਿੱਚ ਜੋ ਸਹੀ ਆ ਉਹ ਹੋਵੇ।
ਹੂੰ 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 ਤੁਹਾਨੂੰ ਆਈਡੀਆ ਹੋਵੇ ਕਿਹੜੇ-ਕਿਹੜੇ ਡਿਪਾਰਟਮੈਂਟਸ ਤੋਂ ਪ੍ਰੋਫੈਸਰ ਲਏ ਗਏ ਨੇ?
ਐਗਜ਼ੈਕਟਲੀ ਮੈਨੂੰ ਇੰਨਾ ਨਾ ਮੈਂ ਡਿਟੇਲ ਦੇ ਵਿੱਚ ਨਹੀਂ ਜਾਣਦੀ, ਬਾਕੀ ਮਤਲਬ ਜੋ ਪ੍ਰੋਫੈਸਰਸ ਨੇ ਕਾਫੀ ਜ਼ਿਆਦਾ ਅੱਛੇ ਨੇ।
ਹੂੰ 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 ਹੂੰ
ਇਹ ਨਹੀਂ ਹੈ ਕਿ ਉਹ ਸਿਰਫ ਉਹਨਾਂ ਦੀ ਫੇਵਰ ਦੇ ਵਿੱਚ ਗੱਲ ਕਰਦੇ ਨੇ, ਉਹ ਸਾਡੀ ਗੱਲ ਸੁਣ ਕੇ ਉਹ ਅੱਗੇ ਲੈ ਕੇ, ਹਾਂਜੀ, ਉਹ ਸਾਡੀ ਗੱਲ ਰੱਖਦੇ ਨੇ।
ਮਤਲਬ ਉਹ ਅੰਦਰ ਬਾਹਰ ਇੱਕ ਜੈਸੇ ਰਹਿੰਦੇ ਨੇ? ਹੂੰ
ਜਿਵੇਂ ਅਸੀਂ ਉਹਨਾਂ ਨੂੰ ਡਿਮਾਂਡਾਂ ਰੱਖੀਆਂ ਸੀਗੀਆਂ ਆਪਣੀਆਂ, ਉਹਨਾਂ ਨੇ ਉਹੀ ਡਿਮਾਂਡਾਂ ਅੱਗੇ ਰੱਖੀਆਂ ਸੀ।
ਹੂੰ
ਜਿਸ ਟਾਈਮ ਵੀਸੀ ਨਾਲ ਮੀਟਿੰਗ ਹੋਈ ਸੀਗੀ, ਉਦੋਂ ਵੀ ਉਹਨਾਂ ਨੇ ਉਹੀ ਗੱਲ ਕਹੀ ਸੀ ਕਿ ਬੱਚੇ ਇਸ ਚੀਜ਼ ਦੇ ਫੇਵਰ ਦੇ ਵਿੱਚ ਨਹੀਂ ਹੈਗੇ ਜੋ ਸਰਕਾਰ ਕਰਨਾ ਚਾਹੁੰਦੀ ਆ।
ਹੂੰ ਹੂੰ ਹੂੰ
ਮਤਲਬ ਜੋ ਗੱਲਾਂ ਅਸੀਂ ਉਹਨਾਂ ਨੂੰ ਕਹੀਆਂ ਸੀ ਉਹ ਸਾਡੇ ਹਿੱਤ ਦੇ ਵਿੱਚ ਉੱਥੇ ਗੱਲ ਰੱਖ ਰਹੇ ਨੇ, ਅਜੇ ਇਹਦੇ ਵਿੱਚ ਕੋਈ ਦੋਰਾਏ ਨਹੀਂ ਹੈਗੀ।
ਹੂੰ ਠੀਕ ਹੈ ਨਵਨੀਤ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.